ਲੈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਕਿੱਧਰੋਂ ਦਿਨ ਚੜਿਆ ਵਾ?
ਦਿਨ ਕਿੱਧਰੋਂ ਚੜਨਾ ਵਾ?
ਹੈ ਕਿੰਨੇ ਦਿਨ ਹੋ ਗਏ ਆ?
ਮੈਂ ਬਣਾਈ। ਹਾਂਜੀ।
ਕਿੰਨੇ ਦਿਨ ਹੋ ਗਏ, ਮੈਂ ਆਖਾਂ ਜੋਤੀ ਆਈ ਨਹੀਂ, ਆਈ ਨਹੀਂ।
ਲੈ ਭੈਣ ਜੀ, ਤੁਸੀਂ ਕਿਹੜਾ ਵੜਦੇ ਜੇ ਤੇ ਮੈਂ ਫਿਰ ਰੋਜ਼ ਰੋਜ਼ ਆਉਂਦੀ ਚੰਗੀ ਲੱਗਦੀ ਆ?
ਹੁਣ ਮੇਰੀਆਂ ਤੇ ਗੱਲਾਂ ਤੈਨੂੰ ਬਹਿ ਕੇ ਦੱਸਣ ਵਾਲੀਆਂ, ਜਿਹੜਾ ਮੈਂ ਵੜਨਾ ਤੇਰੇ ਘਰ।
ਚੱਲ ਮੇਰੀ ਗੱਲ ਸੁਣ, ਤੁਸੀਂ ਬਣਾਇਆ ਕੀ ਸੱਚ ਅੱਜ?
ਤੂੰ ਕੀ ਖਾਣਾ ਵਾ? ਜੋ ਆਖੇ ਉਹ ਬਣਾ ਲੈਨੇ ਆ।
ਮੈਂ ਤਾਂ ਗੋਭੀ ਬਣਾਈ ਹੂੰ ਤੇ ਗੋਭੀ ਮੁੰਡਾ ਅੱਜ ਖਾਣ ਨਹੀਂ ਡਿਆ, ਕਹਿੰਦਾ ਸਾਗ ਬਣਾਇਆ ਬਣਾ ਮਾਤਾ ਮੇਰੀ, ਤੇ ਸਾਗ ਮੈਂ ਬਣਾਇਆ ਹੀ ਨਹੀਂ।
ਹਾਂ, ਕਿਉਂ?
ਮੈਂ ਤੁਸੀਂ ਪੁੱਛ ਕੇ ਆਉਂਦੀ ਤੁਹਾਡੇ ਕੋਲ ਕਿ ਤੁਸੀਂ ਕੀ ਬਣਾਇਆ ਵਾ।
ਲੈ ਦੱਸ, ਸਾਡੇ ਤੋਂ ਤੇਰਾ ਸਾਗ ਮਾਸਾ ਕੁ ਪਿਆ ਵਾ, ਉਹ ਹੈਗਾ ਪਰ ਕੱਲ ਦਾ ਵਾ, ਅੱਜ ਤੇ ਅਸੀਂ ਸਬਜ਼ੀ ਧਰੀ।
ਤੇ ਕੱਲ ਦਾ ਕਿਹੜਾ ਵਿਆਹ ਹੋ ਜਾਂਦਾ ਵਾ?
ਆਹੋ ਹੈਗਾ ਤੇ ਫਰਿੱਜ 'ਚ ਹੀ ਆ। ਆ ਜਾ
ਨਾਲੇ ਕਹਿੰਦੇ ਆ ਨਾ ਫਰਿੱਜ 'ਚ ਚੀਜ਼ ਰੱਖ ਛੱਡੋ ਭਾਵੇਂ, ਸਾਗ ਤੇ ਕਿੰਨੇ ਕਿੰਨੇ ਦਿਨ ਖਰਾਬ ਨਹੀਂ ਹੁੰਦਾ, ਤੇ ਜਿਉਂ ਜਿਉਂ ਵਿਆਹ ਹੁੰਦਾ ਤੇ ਉਹ ਸਵਾਦ ਲੱਗਦਾ।
ਆ ਜਾ ਫਿਰ, ਸਵਾਦ ਹੁੰਦਾ ਵਾ। ਚੱਲ ਆ ਜਾ ਫਿਰ।
ਚਲ ਆ ਜਾਓ ਫਿਰ, ਨਾਲ ਦੇ ਦਿਓ ਜੇ ਮਸਾ ਹੈਗਾ ਤੇ ਮੁੰਡਾ ਖਾ ਲੂਗਾ ਮੇਰਾ ਮਸਾ।
ਆਹੋ।
ਭਾ ਤੇ ਅੱਜ ਵੀ ਜ਼ਿਆਦਾ ਲੇਟ ਹੀ ਹੋ ਗਿਆ ਸੀ, ਚੰਗਾ ਗਿਆ ਸੀ ਭਗਵਾਨ ਸਾਨੂੰ ਪੈਸੇ ਦੇਣ।
ਜੋਦੇ।
ਲੈ ਭਾ ਆ ਗਿਆ ਵਾ, ਮੈਂ ਹੁਣੇ ਯਾਦ ਕਰਨ ਡਿਆ, ਮੈਂ ਹਨੇਰੇ ਕਰ ਲਿਆ ਭਾ ਨੇ।
ਹਾਂ, ਉਹ ਹਨੇਰਾ ਹੀ ਹੋ ਗਿਆ ਉੱਥੇ ਬੈਠੇ ਖਲੋਤੇ, ਨਾਲੇ ਬਾਹਰ ਦੀਆਂ ਗੱਲਾਂ ਛੇੜ ਲੀਆਂ ਉਹਨੇ।
ਅੱਛਾ
ਉਹਦੇ ਗੁਰੂਆ ਖੁਸ਼ ਹੀ ਬੜਾ ਹੋਇਆ ਕਿ ਆਂਦਾ ਗੁਰੂਆ ਤੇ ਤੁਸੀਂ ਆਨੰਦ ਬੰਨ ਦਿੱਤਾ ਹੀ।
ਅੱਛਾ
ਮੈਂ ਕਿਹਾ ਫਿਰ ਕੀ ਆ, ਤਾਂ ਕੀ ਆਂਦਾ ਮੇਰੇ ਆ ਜਾਣੇ ਪੈਸੇ, ਉਹ ਕੰਪਨੀ ਨੇ ਨਾ ਦਿੱਤੇ ਨਹੀਂ ਸੀ ਪੈਸੇ, ਤੇ ਆਂਦਾ ਮੇਰੇ ਫਸੇ ਆ ਜਾਣੇ ਆ, ਤੇ ਉਹ ਲਾਗੇ ਥਾਂ ਸੀ ਤੇ ਉਹਦੀ ਰਜਿਸਟਰੀ।
ਅੱਛਾ,
ਮੈਂ ਕਿਹਾ ਚੱਲ ਕੋਈ ਨਹੀਂ।
ਚੱਲ ਵਧੀਆ ਹੋ ਗਿਆ।
ਤੇ ਮੈਂ ਉੱਥੇ ਰਹਿ ਪਿਆ ਗੱਲਾਂ ਗੁੱਲਾਂ ਜੀ, ਟਾਈਮ ਲੱਗ ਗਿਆ। ਉਹ ਉਹ ਮੈਨੂੰ ਆਖੇ ਵੀ ਰਾਤ ਰੱਖਣਾ ਤੈਨੂੰ।
ਉਹ ਨਹੀਂ ਸਮਾਂ ਨਹੀਂ ਚੰਗਾ ਟਾਈਮ ਨਾਲ ਮੈਂ ਕਿਹਾ। ਅੱਛਾ
ਮੈਂ ਨਾ ਉਹ ਨਿਆਣੇ ਕਿਤੇ ਉਦਾਂ ਦੇ ਆਖੇ ਵੀ ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ। ਮੈਂ ਕਿਹਾ ਨਹੀਂ ਨਹੀਂ, ਮੈਨੂੰ ਜਾਣ ਦੋ।
ਅੱਛਾ,
ਪੈਸੇ ਪੂਸੇ ਕਾਹਦੇ ਦੇਣੇ ਯਾਰ, ਗੱਲ ਤੇ ਫੇਰ ਉਹ ਆਖੀ ਪੈਸੇ ਤੂੰ ਫੜਾਏ ਤੇ ਭਰਜਾਈ ਤੇਰੀ ਉਹੀ ਤੱਤੀ ਹੋਈ ਜਾਂਦੀ ਆ, ਐਵੇਂ ਜਾਣ ਕੇ ਐਵੇਂ ਜਾਣ ਕੇ ਹੀ।
ਕਿਉਂ ਇਹ ਤਾਂ ਕਿਹੜੀ ਗੱਲੋਂ? ਉਹਨੂੰ ਨਹੀਂ, ਉਹ ਉਹਨੂੰ ਪਤਾ ਨਹੀਂ ਵੀ ਭਗਵਾਨ ਸਿੰਘ ਨਾਲ ਤੁਹਾਡੀ ਕਿੰਨੀ ਸਾਂਝ ਵਾ, ਸਾਰਾ ਕੁਝ ਪਤਾ।
ਜਨਾਨੀਆਂ ਦੀ ਆਦਤ ਹੁੰਦੀ, ਤੈਨੂੰ ਪਤਾ ਹੀ ਆ। ਸਾਰਾ ਪਤਾ ਉਹਨੂੰ, ਪਤਾ ਕਿਉਂ ਨਹੀਂਗਾ?
ਆਹੋ,
ਉਹ ਤੇਰੇ ਪੈਸੇ ਤੋਂ ਕਰੀ ਜਾਂਦੀ ਆ ਵੀ ਇਹਨੇ ਪੈਸੇ ਇਹ ਇਹ ਕੋ ਪੈਸੇ ਕਿੱਥੋਂ ਆਏ ਆ, ਉਹ ਆ ਜੇ ਆ, ਇਹਨੇ ਪੈਸੇ ਤਨਖਾਹ ਦੇ ਦੀ ਥੋੜੀ ਆ।
ਤੇ ਮੇਰੇ ਪੈਸੇ ਵੰਡਿਆ ਵਾ।
ਉਹ ਮੈਂ ਕਿਹਾ ਦੱਸ ਕੋਈ ਨਹੀਂ, ਪਹਿਲਾਂ ਜਿਹੜੀਆਂ ਤਨਖਾਹਾਂ ਮਿਲੀਆਂ ਉਹ ਕਿਤੇ ਗਈਆਂ ਸੀ।
ਲੈ ਇਹ ਵੀ ਉਹ ਤੁਹਾਡੇ ਹੀ ਆ ਪੈਸੇ, ਤਾਂ ਮੇਰੇ ਇਕੱਲੇ ਦੇ ਆ।
ਚੱਲ ਅੱਛਾ ਕੋਈ ਨਹੀਂ, ਤੂੰ ਗੁਰਪ੍ਰੀਤ ਨੂੰ ਨਾ ਦੱਸੀ, ਕਿਉਂਕਿ ਜਨਾਨੀਆਂ ਕੋ ਮਾੜੀ ਜਿਹੀ ਗੱਲ ਜਾਂਦੀ ਹੈ ਨਾ, ਇਹ ਤੇ ਉਸੇ ਵੇਲੇ ਭਾਂਬੜਾਂ ਨੂੰ ਚੁੱਕ ਦਿੰਦੀਆਂ ਗੱਲ ਨੂੰ।
ਕਿਹੜੀ ਗੱਲ ਭਾ- ਭਾਬੀ ਵਾਲੀ?
ਆਹੋ, ਇਹ ਨਾ ਮੈਂ ਕਿਹਾ ਕਿਤੇ ਗੱਲ ਨਾ ਦੱਸਦੀ।
ਨਹੀਂ ਨਹੀਂ, ਇਹ ਗੱਲ ਦੱਸਣਾ ਨਹੀਂ ਨਹੀਂ ਨਹੀਂ, ਇਹ ਮੈਂ ਦੱਸਣੀ ਆ।
ਉਹ ਆਹੋ, ਇਹ ਜਨਾਨੀਆਂ ਕਰਦੀਆਂ ਨੇ।
ਉਹ ਭਾਬੀ ਦਾ ਸੁਭਾਅ ਦਿਲ 'ਚ ਨਹੀਂ ਕੁੱਖ ਵੀ ਹੈਗਾ, ਉਦਾਂ ਹੀ ਕਾਹਲੀ ਆ, ਬੋਲ ਜਾਂਦੀ ਆ ਜੋ ਉਹਦੇ ਦਿਲ ਕਹਿ ਜਾਂਦੀ ਆ, ਦਿਲ 'ਚ ਕੱਖ ਨਹੀਂ ਉਹਦੇ।
ਪਤਾ ਕੀ ਗੱਲ ਆ, ਮੈਨੂੰ ਲੱਗੀ ਜਾਂਦਾ ਡਰ, ਮੈਨੂੰ ਡਰ ਇਹ ਲੱਗੀ ਜਾਂਦਾ ਈ ਉਹ ਵੀ ਇਹ ਨਾ ਹੋਵੇ ਕੋਈ ਗੱਲ ਕਰਕੇ ਸਾਨੂੰ ਅੱਡ ਕਰਾ ਦੇ, ਕਿਉਂਕਿ ਬੰਦੇ ਕਈ ਵੇਖ ਜਨਾਨੀਆਂ ਪਿੱਛੇ ਲੱਗ ਜਾਂਦੇ ਆ ਤੇ ਘਰਾਂ ਦੇ ਘਰ ਪਾੜ ਗਏ ਆ।
ਲੈ
ਤੇ ਮੈਂ ਲੋਕਾਂ ਲਈ ਵੇਖਣਾ ਵਾਂ ਤੇ ਮੈਂ ਨਾ ਵੀ ਕਿਤੇ ਇਹ ਸਾਡੇ ਨਾਲ ਜਾਣ ਨਾ ਹੋਵੇ।
ਨਹੀਂ ਭਾ, ਅਸੀਂ ਮਗ ਨਹੀਂ, ਅਸੀਂ ਬੁੜੀਆਂ ਮਗਰ ਕਿਉਂ ਲੱਗਣਾ ਵਾ? ਸਾਡੇ ਆਪਣੇ ਸਾਡੇ ਆਪਣੇ ਦਿਮਾਗ ਹੈ ਨਹੀਂ।
ਦੱਸਣੀ ਗੱਲ ਨਹੀਂ ਦੱਸਣੀ ਉਹਨੂੰ ਕੋਈ, ਗੁਰਪ੍ਰੀਤ ਨੂੰ ਨਹੀਂ ਗੱਲ ਕੋਈ ਦੱਸਣੀ।
ਨਹੀਂ ਨਹੀਂ, ਗੋਪੀ ਨੂੰ ਇਸ ਨਾਲ ਗੋਪੀ ਹੈ ਨਹੀਂ, ਇਹਦੀ ਕੋਈ ਗੱਲ ਨਹੀਂ, ਕੋਈ ਇੰਨੀ ਇੱਜ਼ਤ ਕਰ।
ਆਹ ਨਹੀਂ ਉਹ ਤੇ ਹੈਗੀ ਨਹੀਂ ਆ ਕੋਈ, ਮੈਨੂੰ ਪਤਾ ਵੀ ਨਹੀਂ ਉਹ ਕਰਦੀ, ਪਰ ਇਹਨੇ ਕੋਈ ਨਾ ਕੋਈ ਗੱਲ ਛੇੜ ਦਿੰਦੀ ਆ ਨਾ, ਇਹ ਮੈਨੂੰ ਚੜਦਾ ਵਾ ਗੁੱਸਾ ਵੀ ਇਹ ਨਾ ਹੋਵੇ ਕਿਤੇ ਅੱਡ ਕਰਾ ਦਈਏ, ਹੋ ਹੋ ਜਾਈਏ ਆਪਾਂ।
ਆਹ ਹੂੰ ਦੱਸ ਵੀ ਨਹੀਂ ਕਰਨਾ ਅੱਡ ਹੀ ਹੋਣਾ, ਪਰ ਮੈਨੂੰ ਇਹ ਨਹੀਂ ਆਉਂਦੀ ਭਾਬੀ ਦੀ ਸਮਝ ਨਹੀਂ ਆਉਂਦੀ ਵੀ ਜੇ ਬੰਦੇ ਨੇ ਜ਼ਬਾਨ ਕੀਤੀ ਹੋਇਆ ਵੀ ਪੈਸੇ ਦੇਣੇ ਤੇ ਦੇਣੇ ਨਹੀਂ।
ਮੈਨੂੰ ਆਂਦੀ ਨਹੀਂ ਤੇ ਮੈਂ ਕਿਹਾ ਮੈਂ ਜ਼ਬਾਨ ਕੀਤੀ, ਮੈਂ ਦੇਣੇ ਆ, ਦੇਣੇ ਕਿਉਂ ਨਹੀਂ? ਤੂੰ ਮੈਂ ਕਿਹਾ ਤੂੰ ਦੇਣੇ ਆ।
ਇੱਥੇ ਤੇ ਭਾਬੀ ਕੋਈ ਗਲਤ ਆਹੋ ਵੀ ਗਲਤ ਭਾਬੀ ਨਾਲੇ ਆਹੋ ਕੰਮ ਤੇ ਹੋਇਆ ਬੰਦਿਆਂ ਦੀਆਂ ਗੱਲਾਂ ਤੇ ਜਿਹੜੀ ਬੰਦਿਆਂ ਦੀਆਂ ਗੱਲਾਂ ਬਾਹਰ ਉਹਦੇ ਵਿੱਚ ਜਨਾਨੀ ਨੂੰ ਦਖਲ ਦੇਣਾ ਨਹੀਂ ਚਾਹੀਦਾ।
ਵੀ ਉਹ ਹੋ ਗਿਆ ਕੰਮ। ਆਹੋ ਤੇ ਉਹ ਪਾਤੇ ਮੇਥੇ ਪਾਉਣੇ ਸੀ।
ਉਹ ਭੇਜਤੇ ਮੈਂ ਆਹ ਪਾ ਦਾਂਗੇ।
ਅੱਛਾ
ਕੱਲ ਤੂੰ ਕਰ ਲਾ ਰੈਸਟ ਜਾ ਕੇ।
ਪਾ ਦੀ। ਆ ਕੋਈ ਨਹੀਂ, ਆ ਜਾ ਹੁਣ ਤੂੰ ਵੀ, ਹਨੇਰਾ ਹੋ ਚੱਲਿਆ, ਆ ਜਾ।
ਉਹ ਆ ਗਿਆ ਬਸ ਮੈਂ ਇਹ ਆਹੋ ਆਹ ਠੀਕ ਆ।
ਇਹਨਾਂ ਨੂੰ ਬੰਨ ਕੇ ਨਾ ਅੰਦਰ ਆ ਜਾ। ਆਹ।
ਦੱਸ ਭਾਬੀ ਨਾਲ ਲੜਾਈ ਪਈ ਜਾਂਦੀ ਪੈਸਿਆਂ ਤੋਂ। ਦੱਸ ਅਸੀਂ ਕੋ ਵੰਡਿਆ ਵਾ ਜਿਹੜਾ ਮੇਰੇ ਕੋਲ ਵਾ ਇਹਨਾਂ ਦਾ ਹੀ ਆ, ਜੋ ਇਹਨਾਂ ਦਾ ਤੋਂ ਸਾਡਾ। ਕਮਾਲ ਹੀ ਕਰਦੀ ਹੈ।
ਭੈਣ ਜੀ, ਤੁਸੀਂ ਬਾਹਰ ਨੂੰ ਕਿੱਧਰ ਨੂੰ ਚੱਲੇ ਸੀ? ਮੈਂ ਤਾਂ ਸੋਚਿਆ ਸਾਡੇ ਘਰ ਚੱਲੇ ਸੀ ਸ਼ਾਇਦ।
ਆਏ ਆਏ ਜੋਤੀ, ਇਸ ਵੇਲੇ ਕਿੱਥੇ ਤੁਹਾਡੇ ਘਰ ਜਾਣ ਦਾ ਟਾਈਮ ਆ? ਕਿਤੇ ਸਿਰ ਖੁਰਕਣ ਦਾ ਟਾਈਮ ਨਹੀਂਗਾ। ਮੈਂ ਤਾਂ ਚੱਲੀ ਹਾਂ ਹਵੇਲੀ ਵੱਲ, ਧਾਰਾਂ ਕੱਢਣੀਆਂ ਸੀ ਤੇ ਮੈਂ ਕਿਹਾ ਵੇਖਾਂ ਭਲਾ ਵੀ ਮਈਆਂ ਗਾਂਹ ਪਿਛਾਂਹ ਕੀਤੀਆਂ ਵਾ।
ਹੂੰ। ਲੈ ਆਪ ਤੁਹਾਡਾ ਟਾਈਮ ਨਹੀਂ ਲੱਗਦਾ ਤੇ ਮੈਨੂੰ ਕਹਿੰਦੀ ਸਾਡੇ ਘਰ ਨਹੀਂ ਆਉਂਦੀ।
ਟਾਈਮ ਦੀ ਗੱਲ ਸੁਣ ਲਾ, ਹੁਣ ਇੱਥੇ ਸੁਣ ਹੀ ਨਾ ਲਵੇ ਗੋਪੀ ਕਿਤੇ।
ਦੱਸੋ।
ਘਰ ਦਾ ਕੱਖ ਨੀ ਗਾ ਹਾਲ ਸਾਡੇ ਦਾ।
ਕਿਉਂ, ਗੋਪੀ ਦੀ ਕਿਹੜੀ ਗੱਲ?
ਇਹ ਜਿੰਨੀਆਂ ਜ਼ਿਆਦੀਆਂ ਜਾਣੀਆਂ ਨਾ ਬਹੁਤੀ ਰੰਨੀ ਉਤਮ ਰੰਡਾ, ਇਹ ਕਹਾਵਤ ਬਣੀ ਆ ਨਾ।
ਕਿਉਂ? ਹੂੰ।
ਮੈਨੂੰ ਤੇ ਇੰਨੀ ਪਰੇਸ਼ਾਨੀ ਆ ਨਾ, ਮੈਨੂੰ ਤੇ ਕਿਤੇ ਬਾਹਰ ਨਹੀਂ ਨਿਕਲਣ ਦਾ ਆਰਡਰ ਹੈਗਾ ਇੱਕ ਹਿਸਾਬ ਦਾ ਵੀ ਇੰਨਾ ਕੰਮ ਪੈਣ ਡਿਆ ਵਾ।
ਲੈ ਤੇ ਗੋਪੀ ਕੁਛ ਨਹੀਂ ਕਰਦੀ?
ਕੱਖ ਨਹੀਂ ਕਰਦੀ ਗੋਪੀ। ਗੋਪੀ ਬਸ ਇਹੋ ਹੀ ਆ ਵੀ ਨੰਬਰ ਬਣਾਉਂਦੀ ਉਹ ਆਪਣੇ, ਹੋਰ ਕੱਖ ਨਹੀਂ ਉਹ ਕਰਦੀ।
ਲੈ ਭੈਣ ਜੀ, ਇਦਾਂ ਦੀ ਆ? ਵੇਖਣ ਤੇ ਕਿੰਨੀ ਚੰਗੀ ਲੱਗਦੀ।
ਕਿਤੇ ਧਾਰ ਕੱਢਣ ਦਾ ਚੱਜ ਨਹੀਂ, ਕਿਤੇ ਕਿਸੇ ਕੰਮ ਦਾ ਹੈ ਹੀ ਨਹੀਂ ਚੱਜ। ਕਿਤੇ ਮੈਂ ਐਨਾ ਨਾ ਜਾਲਾ ਲਾਉਣੀ ਇੱਥੋਂ ਬੂਹਿਆਂ ਪਿੱਛੋਂ, ਗੱਦਿਆਂ ਆ ਬੈੱਡਾਂ ਪਿੱਛੋਂ, ਕਦੀ ਕਿਤਿਓਂ ਤੇ ਥਾਂ ਹੁੰਦੀ ਉੱਤੋਂ ਉੱਤੋਂ।
ਹੂੰ
ਕੰਮ ਹੀ ਨਹੀਂ ਕਰਨਾ ਆਉਂਦਾ। ਮੈਂ ਨੀ ਕਿੱਥੇ ਪਤਾ ਨਹੀਂ ਰਹੀ ਐ।
ਹੂੰ।
ਤੂੰ ਸੁਣਾ ਆਪਣੇ ਘਰ ਦਾ ਹਾਲ ਚਾਲ।
ਨਹੀਂ, ਮੇਰੇ ਤਾਂ ਸਾਰਾ ਠੀਕ ਠਾਕ ਹੀ ਆ, ਤੁਸੀਂ ਸੁਣਾਓ?
ਤੁਹਾਡੇ ਤੇ ਮੈਂ ਅੱਗੇ ਵੀ ਸਿਫਤ ਸੁਣੀ ਆ ਵੀ ਤੁਸੀਂ ਤੇ ਦਰਾਣੀ ਜਠਾਣੀ ਬਹੁਤ ਜ਼ਿਆਦਾ ਖੁੱਭ ਕੇ ਰਹਿੰਦੀਆਂ ਵਾ।
ਨਹੀਂ ਸਿਰ
ਇੱਥੇ ਮੈਂ ਜਿੰਨਾ ਮਰਜ਼ੀ ਸਿਰ ਦੇਈ ਜਾ, ਮੇਰਾ ਨਹੀਂ ਕੌਡੀ ਮੁੱਲ ਵੀ ਹੈਗਾ।
ਅੱਛਾ।
ਹਾਂ, ਤੇਰੀ ਤੇ ਫੇਰ ਵੀ ਚੰਗੀ ਆ ਜਠਾਣੀ।
ਨਹੀਂ ਓਦਾਂ ਭੈਣ ਜੀ ਵੇਖਣ ਨੂੰ ਤਾਂ ਨਹੀਂ ਏਦਾਂ ਲੱਗਦੀ ਗੋਪੀ, ਵੇਖਣ ਨੂੰ ਤਾਂ ਬੜੀ ਚੰਗੀ ਲੱਗਦੀ ਆ।
ਤੇ ਵੇਖਣ ਨੂੰ ਤਾਂ ਜਿੱਦਾਂ ਆਂਦੇ ਹੁੰਦੇ ਢੋਲ ਵਜਾਉਣੇ ਹੁੰਦੇ ਆ, ਸਾਰੇ ਚੰਗੇ ਲੱਗਦੇ ਆ। ਹੁਣ ਵੇਖੀ ਹਾਂ, ਤੂੰ ਆਈ ਆ ਨਾ, ਤੇਰੇ ਸਾਹਮਣੇ ਉਹਨੇ ਕਹਿਣਾ ਵਾ ਵੀ ਮੈਂ ਬਹੁਤ ਜ਼ਿਆਦਾ ਚੰਗੀ ਆ, ਤੇ ਤੈਨੂੰ ਵੀ ਨੀ ਲੱਗਣਾ ਵੀ ਇਹਦੇ 'ਚ ਕੋਈ ਕਸੂਰ ਹੈਗਾ ਕਿ ਨਹੀਂ ਹੈਗਾ। ਹੁਣ ਪੇਪਰ ਆ ਗਏ ਉੱਤੋਂ, ਹੁਣ ਨਿਆਣਿਆਂ ਨੂੰ ਟਿਊਸ਼ਨ ਪੜਾਉਣ ਬਹਿ ਜਾਂਦੀ ਆ। ਨਿਆਣੇ ਫੋਨ ਵੇਂਹਦੇ ਰਹਿੰਦੇ ਤੇ ਆਪ ਬਾਹਰ ਘੁੰਮਣ ਡਈ ਹੁੰਦੀ ਆ ਤੇ ਮੇਰੇ ਵਰਗੀ ਰਸੋਈ 'ਚ।
ਨਹੀਂ ਚੱਲ ਟਿਊਸ਼ਨ ਪੜ੍ਹਾਉਂਦੀ ਆ ਤੇ ਪੈਸੇ ਹੀ ਆਉਂਦੇ ਆ ਚਾਰ।
ਨਿਆਣੇ ਆਪਣਿਆਂ ਨੂੰ ਪੜਾਉਣ ਡੈ ਪੈਂਦੀ ਪੇਪਰਾਂ ਤੋਂ, ਟਿਊਸ਼ਨ ਨਹੀਂ ਪੜਾਉਂਦੀ, ਪੇਪਰ ਜੋ ਆਏ ਆ ਨਾ, ਪੇਪਰਾਂ ਤੋਂ ਪੜਾਉਣ ਡਈ ਆ ਵੀ ਪੇਪਰ ਦੇ ਨੰਬਰ ਚੰਗੇ ਆ ਜਾਣ ਨਿਆਣਿਆਂ ਦੇ।
ਅੱਛਾ, ਆਪਣਿਆਂ ਨੂੰ ਮੈਂ ਕਿਹਾ ਬਾਹਰ। ਅੱਛਾ ਠੀਕ ਆ।
ਤੇ ਮੈਂ ਇਹੋ ਕਹਿੰਨੀ, ਮੈਂ ਕਿਹਾ ਨੰਬਰ ਚੰਗੇ ਆਉਣੇ ਚਾਹੀਦੇ, ਤੂੰ ਪੜ੍ਹਾ ਲਾ ਨਿਆਣਿਆਂ ਨੂੰ ਹੈਂ।
ਹੂੰ।
ਤੇ ਉਹ ਪੜਾਉਣ ਬਹਿੰਦੀ ਆ ਤੇ ਨਿਆਣੇ ਫੋਨ ਵੇਂਹਦੇ ਆ ਤੇ ਬਾਹਰ ਚਲ ਜਾਂਦੇ।
ਚੱਲ ਉਹ ਵੀ ਕਿਹੜਾ ਕੰਮ ਭੈਣ ਜੀ ਮਾੜਾ ਵਾ, ਬੱਚੇ ਨੂੰ ਪੜ੍ਹਾਉਂਦੀ ਏ, ਸਾਲ ਦੀ ਮਿਹਨਤ ਆ ਬੱਚਿਆਂ ਦੀ, ਕਿਤੇ ਪਾਸ ਪੂਸ ਹੋਣ ਜੋਗੇ ਹੋ ਜਾਣਗੇ ਵਿਚਾਰੇ।
ਜੋਤੀ, ਜਿਹੜੀਆਂ ਕੱਲੀਆਂ ਕੱਲੀਆਂ ਵਾ, ਉਹ ਕੀ ਗੱਲ ਨਿਆਣੇ ਨਹੀਂ ਪੜਾਉਂਦੀਆਂ ਆਪਣੇ ਕਿ ਜਾਂ ਕੰਮ ਨਹੀਂ ਕਰਦੀਆਂ ਘਰ ਦਾ?
ਚੱਲ ਭੈਣ ਜੀ ਕੋਈ ਨਹੀਂ, ਤੁਸੀਂ ਤਾਂ ਸਿਆਣੇ ਬਿਆਣੇ ਜੇ, ਚਲੋ ਕੋਈ ਨਹੀਂ, ਨਿਆਣ ਸਿਆਣਾ ਆਪੇ ਕੰਮ ਕਾਰ ਕਰ ਲਿਆ ਕਰੋਗੇ, ਫਿਰ ਕੀ ਆ।
ਨਿਆਣ ਸਿਆਣ ਦੀ ਗੱਲ ਤੇ ਹੋ ਗਈ ਨਾ, ਸਾਡੀ ਬੀਬੀ ਵੀ ਇਹੋ ਗੱਲ ਹੀ ਕਹਿੰਦੀ ਆ, ਗੋਪੀ ਨਿਆਣ ਸਿਆਣ। ਦੱਸ ਅਜੇ ਨਿਆਣ ਸਿਆਣ ਹੀ ਰਹਿਣਾ ਤੂੰ? ਦੱਸਾਂ ਦੋ ਨਿਆਣੇ ਹੋ ਗਏ ਰੜੇ, ਜੰਮਦੇ ਨਿਆਣੇ ਤੇ ਮਾਪੇ ਕੁੜਮਾਂ ਵਾਲੇ ਬਣ ਜਾਂਦੇ ਆ, ਤੇ ਨਿਆਣ ਸਿਆਣ ਹੀ ਰਹਿਣਾ ਗਾਂਹ ਗਾਂਹ।
ਸੱਚ ਆਂਟੀ ਕਿੱਥੇ ਗਈ ਹੈ? ਬਾਹਰ ਦਿਖੀ ਨਹੀਂ ਕਿਤੇ?
ਬੀਬੀ ਤੇ ਵਾਂਢੇ ਗਏ ਸੀ, ਉੱਥੋਂ ਆਏ ਆ, ਉਧਰ ਬੈਠੇ ਆ ਉਹਨਾਂ ਦੇ ਕਮਰੇ 'ਚ। ਅਜੇ ਤੇ ਮੈਂ ਰਾਜੀ ਬਾਜੀ ਵੀ ਨਹੀਂ ਪੁੱਛੀ।
ਅੱਛਾ ਅੱਛਾ ਠੀਕ।
ਅੱਛਾ।
ਤੂੰ ਜਦੋਂ ਆਈ ਨਾ ਉਦੋਂ ਉਹਨੂੰ ਸਤਿ ਸ੍ਰੀ ਅਕਾਲ ਬੁਲਾਈ ਬੀਬੀ ਨੂੰ ਤੇ ਬੀਬੀ ਗਾਂਹ ਲੰਘ ਗਈ ਤੇ ਮੁੜ ਕੇ ਤੂੰ ਟੱਕਰ ਗਈ ਮੈਨੂੰ ਉੱਥੇ ਤਾਂ ਜਿੱਥੇ ਤੱਕ ਮੈਂ ਉਹਦੀ ਵੱਲ ਜਾਣਾ ਉਹਨੇ ਸਗੋਂ ਆਖਣਾ ਵਾ ਵੀ ਮੈਂ ਪੇਕਿਆਂ ਤੋਂ ਆਈ ਉਹ ਤੇ ਮੈਨੂੰ ਰਾਜੀ ਬਾਜੀ ਨਹੀਂ ਪੁੱਛੀ, ਤੇ ਚੱਲ ਤੇਰੇ ਕਰਕੇ ਮੈਂ ਇੱਧਰ ਨੂੰ ਆ ਗਈ ਆ।
ਠੀਕ ਆ। ਹੂੰ
ਮੈਂ ਹਾਰ ਕੇ ਆਖਿਆ, ਮੈਂ ਕਿਹਾ ਮੈਂ ਤੇ ਆਪ ਚੱਲੀ ਆਂ ਆਪਣੇ ਪੇਕੇ। ਆਹ ਜਿਹੜਾ ਤੇਰਾ ਭਾਜੀ ਆ ਨਾ, ਇਹ ਵੀ ਪੁਆੜੇ ਦੀ ਜੜ ਈ ਓ।
ਹੂੰ ਕਿਉਂ, ਕੀ ਕਹਿੰਦੇ ਹੋ?
ਭੈਣਾ ਜਾਣ ਨਹੀਂ ਦਿੱਤਾ, ਲੜਾਈ ਪਾਤੀ ਉਹਨੇ ਉਸੇ ਵੇਲੇ।
ਬੰਦੇ ਏਦਾਂ ਹੀ ਕਰਦੇ ਹੁੰਦੇ ਸਾਰੇ।
ਜੇ ਮੈਂ ਚੱਲ ਜਾ ਇਕੱਲੀ ਚੁੱਪ ਕਰਕੇ ਤੇ ਫੇਰ ਵੀ ਰੌਲਾ ਪੈ ਜਾਣਾ ਵਾ।
ਭੈਣ ਜੀ ਤੁਸੀਂ ਆਪਣੇ ਘਰ ਸੌਖੇ ਆ ਤੇ ਪੇਕੇ ਜਾਣ ਦੀ ਕੀ ਲੋੜ ਆ ਦੱਸ?
ਉਹ ਤੇ ਗੱਲ ਹੈ ਵਾ ਜੋਤੀ, ਕਵਾਸੀ ਤਾਂ ਤੇ ਰੋਟੀ ਵੀ ਸੜ ਜਾਂਦੀ ਆ, ਤੇ ਮੈਂ ਦੱਸ ਕਿਹੜੀ ਵੀ ਆਂਦੇ ਹੁੰਦੇ ਆ ਵੀ ਹੈਗੀ ਆ ਮੁੱਲ ਵਿਕਦੀ ਆਈ ਆ ਮੈਂ।
ਨਹੀਂ ਇਹ ਚਲੋ ਤੁਹਾਡੀ ਗੱਲ ਸਹੀ ਆ।
ਹੈਂ, ਮੈਂ ਵੀ ਘਰ ਘਰਾਣੇ ਦੀ ਆ, ਭੈ- ਮਾਪਿਆਂ ਪੇਕਿਆਂ ਵਾਲੀ ਆ। ਸਾਡੇ ਘਰ ਤੇ ਉਹ ਆਂਦੇ ਹੀ ਉਹ ਵੀ ਕਿਤੇ ਕਹਿੰਦੇ ਹੁੰਦੇ ਕੰਮ ਮਿੱਠਾ ਕਿ ਚੰਮ ਮਿੱਠਾ, ਸਾਡੇ ਘਰ ਕੰਮ ਮਿੱਠਾ, ਚੰਮ ਨੀ ਗਾ ਮਿੱਠਾ।
ਹੂੰ
ਚੰਗੀਆਂ ਮੈਂ ਧਾਰਾਂ ਕੱਢਣੀਆਂ, ਆਉਂਦਿਆਂ ਹੀ ਮੈਂ ਧਾਰਾਂ ਕੱਢਣ ਡੈ ਪਈ, ਆਉਂਦਿਆਂ ਮੈਂ ਗੀਰੇ ਪਾਥੀਆਂ ਦੇ ਲਾਉਣ ਡੈ ਪਈ, ਸਾਰੇ ਕੰਮ ਮੈਂ ਆਉਂਦਿਆਂ ਹੀ ਕਰਨ ਡੈ ਪਈ।
ਚੱਲ ਕੋਈ ਨੀ,
ਇਹਨਾਂ ਦਾ ਹੋ ਗਿਆ ਬਸ ਇਹਨੇ ਕਰ ਲਿਆ ਕਰਨੇ ਆ। ਮੈਂ ਸਗੋਂ ਐਵੇਂ ਫੁੱਲੀ ਫੁੱਲੀ ਨੇ ਸਾਰੇ ਕੰਮ।
ਹੁਣ ਸਾਰਾ ਕੰਮ ਨਹੀਂ ਸਾਰਾ ਕੰਮ ਤੁਸੀਂ ਕਰਦੇ ਜੋ?
ਤੇ ਹੋਰ ਮੈਨੂੰ ਕਰਨਾ ਪੈਂਦਾ, ਧਾਰਾਂ ਕਿਤੇ ਮੈਂ ਕੱਢਦੀ ਆ, ਸਾਰੀ ਦਿਹਾੜੀ ਹਵੇਲੀ ਵੱਲ ਖੱਪ ਜਾਈਦਾ। ਬੰਦਾ ਮੇਰਾ ਕਿਤੇ ਖੱਪ ਖੱਪ ਮਰ ਚੱਲਿਆ ਤੇ ਜੋਧੇ ਨੂੰ ਉਹਨੇ ਕਿਤੇ ਫੁੱਲਾਂ ਵਾਂਗੂ ਰੱਖਿਆ, ਉਹ ਆਪ ਹੀ ਨਹੀਂ ਚੰਗਾ ਤੇ ਮੈਂ ਕਿਸੇ ਨੂੰ ਕੀ ਆਖਾਂ। ਮੈਨੂੰ ਮੇਰੇ ਤੇ ਮੰਨਦਾ ਹੀ ਹੈ ਨਹੀਂ ਤੇਰਾ ਭਾਜੀ, ਬਿਲਕੁਲ ਨਹੀਂ ਮੰਨਦਾ ਮਾਸਾ ਵੀ।
ਲੈ ਜੇ ਉਹਨੇ ਕਿਤੇ ਸੁਣ ਲਿਆ ਨਾ ਕਿ ਮੈਂ ਇੱਥੇ ਆਈ ਹਾਂ ਤੇ ਮੇਰੇ ਨਾਲ ਤੁਸੀਂ ਵੱਧ ਘੱਟ ਏਦਾਂ ਗੱਲਾਂ ਕਰਨ ਦੇ, ਹੌਲੀ ਬੋਲੋ ਥੋੜਾ।
ਆਹੋ, ਨਹੀਂ ਨਹੀਂ ਉਹਨੇ ਤੈਨੂੰ ਨਹੀਂ ਮਾੜੀ ਚੰਗੀ ਆਖਣੀ ਤੇਰੇ ਭਾਈ ਨੇ, ਕੋਈ ਨਹੀਂ, ਬੇਸ਼ੱਕ ਤੂੰ ਉਹਨੂੰ ਕਵਾ ਕੇ ਜਾਵੀਂ ਕਿ ਉਹਨੂੰ ਪਤਾ ਲੱਗੂ ਚੱਲ ਆਈ ਆ ਤੇ ਕਿਹੜੀ ਗੱਲ ਆ।
ਨਹੀਂ ਉਹ ਤੇ ਚੱਲ ਮੈਂ ਕਵਾ ਕੇ ਜਾਵਾਂਗੀ।
ਤੇ ਉਹ ਨਾ ਹੁਣ ਮੈਂ ਗਈ ਨਾ ਬਾਹਰ ਤਾਂ ਉਹਨੇ ਆਖਣਾ ਹੁਣ ਖਰੇ ਕਿੰਨੀਆਂ ਗੱਲਾਂ ਕਰ ਲਈਆਂ ਵਾ।
ਤੇ
ਗੋਪੀ ਨੂੰ ਪਤਾ ਵਾ ਉਹਨੇ ਸਾਗ ਰੱਖਿਆ ਫਰਿੱਜ ਵਿੱਚ, ਉਹਦੇ ਕੋਲੋਂ ਤੂੰ ਪਵਾ ਲਾ।
ਅੱਛਾ ਨਹੀਂ ਤੇ ਗੋਪੀ ਨੂੰ ਇਹ ਥੋੜੀ ਪਤਾ ਕਿ ਮੈਂ ਹੁਣ ਆਈ ਆ।
ਤੇ ਤੂੰ ਚੱਲ ਜਾ ਕੋਈ ਨਹੀਂ, ਮੈਂ ਧਾਰਾਂ ਕੱਢ ਲਿਆਵਾਂ ਫਿਰ, ਮੈਂ ਧਾਰਾਂ ਕੱਢ ਕੇ ਆ ਜਾਨੀ। ਬਹਿ ਜਾ ਤੂੰ, ਠਹਿਰ ਕੇ ਚੱਲ ਜੀ ਅਜੇ ਕਿ ਤੂੰ ਹੁਣ ਛੇਤੀ ਜਾਣਾ ਵਾ?
ਨਹੀਂ ਉਹ ਤੇ ਚੱਲ ਕੋਈ ਗੱਲ ਨਹੀਂ, ਮੇਰੇ ਮੁੰਡੇ ਨੂੰ ਭੁੱਖ ਲੱਗੀ ਆ, ਉਹਨੇ ਵੀ ਰੋਟੀ ਰੂਟੀ ਖਾਣੀ ਆ।
ਤੇ ਤੂੰ ਗੋਪੀ ਕੋਲ ਲੈ ਜਾ ਫਿਰ ਸਾਗ।
ਉਹ ਤੇ ਮੈਂ ਹੁਣ ਸਾਗ ਲੈ ਕੇ ਜਾਊਂਗੀ, ਜਦੋਂ ਹੈਗਾ ਵਾ ਤੇ ਫਿਰ ਖਾਣਾ ਹੀ ਆ। ਨਾਲ ਮੈਂ ਪਿੱਛੋਂ ਸਾਗ ਲੈਣ ਤੇ ਆਈ ਆ ਭੈਣ ਜੀ, ਤੇ ਮੈਨੂੰ ਪਤਾ ਵਾ ਤੁਹਾਡੇ ਘਰ ਬਣਦਾ ਹੀ ਰਹਿੰਦਾ ਵਾ, ਤੁਹਾਡੇ ਘਰ ਨਾ ਜਿਹੜਾ ਸਾਗ ਸੁ ਘੱਟ ਹੀ ਬਣਦਾ ਵਾ।
ਆਹੋ ਹੈਗਾ ਵਾ। ਆਹੋ ਨਹੀਂ ਕੋਈ ਨਹੀਂ, ਤੂੰ ਲੈ ਜਾ ਸਾਗ। ਆਹੋ, ਪਾਲਕ ਪੂਲਕ ਬਥੇਰੀ, ਧਨੀਆ ਮੇਥੀ ਤੇ ਆਪ ਆਖੀਦਾ ਵੀ ਇੰਨਾ ਕੁ ਸਾਗ ਹੋਵੇ ਤੇ ਇੰਨਾ ਕੁ ਨਿੱਕ ਸੁੱਕ ਪਾਇਆ ਹੋਵੇ ਤੇ ਵਧੀਆ ਬਣ ਜਾਂਦਾ ਵਾ, ਜਾਂਦਾ ਵਾ।
ਵਧੀਆ ਘੋਲ ਵੀ ਵਧੀਆ ਜਾਂਦਾ ਨਾਲੇ।
ਤੇ ਫੇਰ ਆਖੀਦਾ ਵੀ ਚੱਲ ਇੱਕ ਡੰਗ ਖਾ ਕੇ ਰੱਖ ਲਓ ਥੋੜਾ ਬਹੁਤਾ ਤੇ ਕੁਝ ਹੋਰ ਧਰ ਲਓ। ਸਾਗ ਵੀ ਸਾਰੀ ਦਿਹਾੜੀ ਲੈ ਲੈਂਦਾ ਈ।
ਹਮ ਉਹਦੇ ਭੈਣ ਜੀ ਉਹ ਸਾਰਾ ਦਿਨ ਲੱਗ ਜਾਂਦਾ ਵਾ, ਤਾਂ ਇਹ ਖੇਚਲ ਤੋਂ ਡਰਦੇ ਤਾਂ ਅਸੀਂ ਨਹੀਂ ਬਣਾਉਂਦੇ, ਕੀ ਕਰੀਏ ਹੁਣ।
ਹਾਂ ਸਾਰਾ ਦਿਨ। ਤੇ ਇਹ ਇਹਨੇ ਕਿਹੜੀ ਕੜਛੀ ਫੇਰਨੀ ਸਾਗ 'ਚ, ਬੀਬੀ ਤੇ ਵਾਂਢਿਓਂ ਆਈ ਹੁਣ, ਮੈਂ ਤਾਂ ਕਿਤੇ ਪਹਿਲਾਂ ਸਾਰੀ ਦਿਹਾੜੀ ਸਾਗ ਹੀ ਧਰਦੀ ਖੱਪ ਗਈ।
ਅੱਛਾ ਉਹ ਚਲੋ ਚੁੱਲ੍ਹੇ ਗੜੀ ਆਂਟੀ ਨੂੰ ਬਿਠਾ ਛੱਡਿਆ ਕਰੋ, ਫਿਰ ਕੀ ਹੈ।
ਹੋਰ ਆਂਟੀ ਵਾਂਢੇ ਗਈ ਸੀ, ਅੱਜ ਹੀ ਆਈ ਵਾਹਵਾ ਦਿਨਾਂ ਬਾਅਦ।
ਤੇ ਚੱਲ ਵੰਡ ਗਈ ਤੇ ਹੁਣ ਘਰੇ ਹੀ ਰਹਿਣਾ ਉਹਨਾਂ ਨੇ ਗਾਂਹ ਗਾਂਹ।
ਆਹੋ ਹੁਣ ਤੇ ਘਰੇ ਰਹਿਣਾ ਵਾ।
ਮੈਂ ਤਾਂ ਸੋਚਾਂ ਤੇ ਸੱਚੀ ਮਜਬੂਰ ਹੋਈ ਆ ਕਿ ਗੋਪੀ ਕੋਈ ਕੰਮ ਨਹੀਂ ਕਰਦੀ, ਮੈਨੂੰ ਤਾਂ ਪਤਾ ਲੱਗਾ ਗੋਪੀ ਬੜਾ ਕੰਮ ਕਰਦੀ ਅੜੀਏ।
ਨਹੀਂ ਕਰਦੀ ਭੈਣਾ, ਉੱਤੇ ਉੱਤੇ ਕਰਦੀ, ਉਹ ਕੰਮ ਦਾ ਕੋਈ ਸੁਰ ਸਵਾਦ ਨਹੀਂ ਨਾ ਹੈਗਾ, ਗੱਲ ਤੇ ਆ ਵਾ। ਹੁਣ ਟੁੱਚਰ ਲੱਭ ਗਿਆ ਨਿਆਣਿਆਂ ਦੇ ਪੇਪਰਾਂ ਦਾ।
ਅੱਛਾ ਚੱਲ ਕੋਈ ਨਹੀਂ ਫਿਰ, ਜੇ ਅਸੀਂ ਜ਼ਿਆਦਾ ਟਾਈਮ ਅੰਦਰ ਬੈਠੇ ਨਾ ਤੇ ਅਗਲੇ ਕਹਿਣਗੇ ਪਤਾ ਨਹੀਂ ਕੀ ਗੱਲਾਂ ਕਰਨ ਦੇ ਆ।
ਆਹੋ ਨਹੀਂ ਕੋਈ ਨਹੀਂ, ਤੂੰ ਏਦਾਂ ਕਰ, ਤੂੰ ਉਹਦੇ ਕੋਲ ਲੈ ਜਾ ਸਾਗ ਤੇ ਮੈਂ ਨਾ ਬੀਬੀ ਨੂੰ ਮਿਲਣਾ, ਫੇਰ ਮੈਂ ਧਾਰਾਂ ਕੱਢਣੀਆਂ, ਮੈਨੂੰ ਤਾਂ ਅੱਗੇ ਕਵੇਲਾ ਹੋ ਗਿਆ ਵਾ।
ਚਾਹ ਚੂਹ ਵੀ ਬਣਾ ਕੇ ਘੁੱਟ ਪਿਆ ਦੋ, ਵਿਚਾਰੀ ਨੂੰ ਠੰਡ ਵਿੱਚ ਆਈ ਉਹ।
ਕੌਣ ਬੀਬੀ?
ਆਹੋ
ਨਹੀਂ ਚਾਹ ਤੇ ਧਰੀ ਹੋਣੀ ਆ, ਚਾਹ ਤੂੰ ਵੀ ਪੀ ਕੇ ਜਾਣਾ ਵਾ ਕਿ ਤੈਨੂੰ ਗੋਪੀ ਚਾਹ ਪਿਆਲ ਕੇ ਘਲਾਊਗੀ।
ਚਲ ਆ ਜਾਓ ਫਿਰ,
ਕੋਈ ਗੱਲ ਨਹੀਂ, ਮੈਂ ਨਾ ਬੀਬੀ ਨੂੰ ਮਿਲਣਾ।
ਮਿਲਣਾ ਫਿਰ ਬੀਬੀ ਨੂੰ।
ਹਾਏ, ਇਹ ਤੇ ਮੇਰੀ ਗੱਲ ਤੇ ਆਈ ਨਹੀਂ ਕਿਸੇ ਤੇ। ਮੈਨੂੰ ਲੱਗਦਾ ਇਹ ਗੋਪੀ ਵੱਲ ਦੀਆਂ ਗੱਲਾਂ ਕਰਦੀ ਆ, ਪਰ ਨਹੀਂ, ਕਈ ਵਾਰ ਬੰਦਾ ਕਹਿ ਹੀ ਦਿੰਦਾ ਵੀ ਚੱਲ ਅੱਛਾ ਭੈਣ ਜੀ ਤੂੰ ਵੱਡੀ ਆ। ਖਰਿਆ ਲੜਾਈ ਮੁਕਾਉਣ ਦਾ ਕਰਕੇ ਨਹੀਂ ਕੋਈ ਵਾਧੂ ਗੱਲ ਕਰਦੀ ਉਸ ਤਰ੍ਹਾਂ। ਚੰਗੀ ਆ ਜੋਤੀ ਵਿਚਾਰੀ।
ਗੋਪੀ ਦੀਦੀ, ਇਹ ਗੋਪੀ ਦੀਦੀ।
ਹਾਂ ਜੋਤੀ, ਆ ਜਾ।
ਕੀ ਕਰਨ ਦੇ ਰਸੋਈ 'ਚ?
ਉਹ ਮੈਂ ਚਾਹ ਰੱਖੀ ਸੀ ਮੰਮੀ ਵਾਸਤੇ, ਆ ਜਾ।
ਅੱਛਾ, ਹੋਰ ਸੁਣਾਓ, ਸਭ ਠੀਕ ਠਾਕ ਜੇ?
ਬਹਿ ਜਾ। ਹਾਂ, ਠੀਕ ਠਾਕ, ਤੁਸੀਂ ਸੁਣਾਓ?
ਮੈਂ ਵੀ ਬਸ ਠੀਕ ਠਾਕ, ਵਧੀਆ ਜੇ।
ਅੱਛਾ, ਬੜੇ ਦਿਨਾਂ ਬਾਅਦ ਆਉਣਾ ਆ।
ਹਾਂਜੀ। ਬਸ ਏਦਾਂ ਤੈਨੂੰ ਪਤਾ ਦਿਨ ਛੋਟੇ ਛੋਟੇ ਆ ਤੇ ਟਾਈਮ ਨਹੀਂ ਲੱਗਦਾ ਤਾਂ ਕਰਕੇ।
ਹਾਂ, ਦਿਨ ਤੇ ਵਾਕਿਆ ਬੜੇ ਛੋਟੇ ਆ, ਪਤਾ ਹੀ ਨਹੀਂ।
ਹਾਂ, ਤੇ ਪਤਾ ਨਹੀਂ ਲੱਗਦਾ ਦਿਨ ਕਿੱਥੇ ਲੰਘ ਜਾਂਦਾ, ਸਾਰਾ ਦਿਨ ਏਦਾਂ ਲੰਘ ਜਾਂਦਾ ਕੰਮ ਕਾਰ 'ਚ ਹੀ।
ਹਾਂ, ਇੱਕ ਕੰਮ ਫੜੋ ਤੇ ਇੱਕ ਛੱਡੋ, ਬਸ ਏਦਾਂ ਹੀ।
ਨਹੀਂ ਤਾਂ ਕੀ ਕਹਿੰਦੇ ਹੁੰਦੇ, ਇੱਕ ਮੁੜ ਚੁੱਕੋ ਦੂਜੀ ਤਿਆਰ, ਉਹ ਹਿਸਾਬ ਆ।
ਹਾਂ ਹਾਂ।
ਸਿਆਲੀ ਦਿਨ ਨਿੱਕੇ ਨਿੱਕੇ ਤੇ ਹੁੰਦੇ ਆ, ਪਤਾ ਨਹੀਂ ਲੱਗਦਾ।
ਆਹੋ।
ਹੋਰ ਸਭ ਠੀਕ ਠਾਕ ਆ ਨਾ?
ਹਾਂ, ਠੀਕ ਠਾਕ। ਦੀਦੀ ਕੋਲ ਬੈਠੇ ਸੀ?
ਹਾਂ, ਭੈਣ ਜੀ ਕੋਲ ਬੈਠੇ ਸੀਗਾ, ਉਹ ਬਾਹਰ ਟੱਕਰ ਗਏ ਮੈਨੂੰ।
ਅੱਛਾ।
ਤੇ ਉਹ ਮੈਂ ਪੁੱਛਣ ਡਈ ਸੀਗਾ ਕਿ ਸਾਗ ਹੈਗਾ ਵਾ?
ਆਹ ਨਹੀਂ ਬਣਾਇਆ ਸੀ ਦੀਦੀ ਨੇ ਸਾਗ।
ਤਾਂ ਦੱਸਣ ਡੇ ਸੀ, ਕਹਿਣ ਡੇ ਸਾਗ ਹੈਗਾ ਫਰਿੱਜ 'ਚ ਪਿਆ ਤੇ ਗੋਪੀ ਕੋਲ ਲੈ ਜੀ।
ਅੱਛਾ।
ਹਾਂਜੀ, ਹੋਰ ਫਿਰ ਕੰਮ ਕਾਰ ਕਿੱਦਾਂ? ਸੱਚ ਨਿਆਣਿਆਂ ਦੇ ਪੇਪਰ ਵੀ ਚੱਲਣ ਡੇ ਹੋਣੇ ਨੇ, ਤੇ ਉਹ ਕਿੱਦਾਂ ਟਿਊਸ਼ਨ ਰਖਾਈ ਬੱਚਿਆਂ ਦੀ?
ਹਾਂ, ਟਿਊਸ਼ਨ ਤੇ ਮੈਂ ਨਾ ਪਹਿਲਾਂ ਰਖਾਈ ਸੀਗੀ, ਫਿਰ ਨਾ ਜਦੋਂ ਹੁਣ ਪੇਪਰ ਹੁੰਦੇ ਨਾ, ਫਿਰ ਮੈਂ ਆਪ ਹੀ ਪੜ੍ਹਾਉਂਦੀ ਆ।
ਅੱਛਾ। ਅੱਛਾ, ਤੁਸੀਂ ਆਪ ਹੀ ਪੜ੍ਹਾਉਂਦੇ ਹੋ।
ਕਿਉਂਕਿ ਟਿਊਸ਼ਨ ਦੇ ਤਾਂ ਬਸ ਜਿੱਦਾਂ ਨਾ ਥੋੜ੍ਹਾ ਬਹੁਤ ਹੀ ਕੰਮ ਹੁੰਦਾ ਵਾ ਤੇ ਫਿਰ ਆਣ ਕੇ ਫਿਰ ਮੈਂ ਇੱਦਾਂ ਟਾਈਮ ਵੇਸਟ ਹੁੰਦਾ ਵਾ, ਤੇ ਫਿਰ ਮੈਂ ਜਦੋਂ ਪੇਪਰ ਆ ਜਾਂਦੇ ਨਾ, ਫਿਰ ਮੈਂ ਆਪ ਹੀ ਪੜ੍ਹਾਉਣਾ ਹੁੰਦਾ ਵਾ।
ਹੂੰ। ਚੱਲ ਵਧੀਆ ਗੱਲ ਆ ਕਿ ਨਾਲ ਜਿਹੜਾ ਆਪ ਪੜ੍ਹਾਉਣਾ ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਆਹੋ।
ਤੇ ਬਾਕੀ ਕੰਮ ਕਾਰ ਫਿਰ ਕਿਹੜੇ ਵੇਲੇ ਕਰਦੇ ਜਦੋਂ ਟਿਊਸ਼ਨ ਬੱਚੇ ਪੜ੍ਹਾਉਣੇ ਹੁੰਦੇ ਤੇ ਫਿਰ ਟਾਈਮ ਨਹੀਂ ਲੱਗਦਾ ਹੋਣਾ?
ਹਾਂ। ਨਹੀਂ, ਕੰਮ ਦਾ ਤਾਂ ਇੱਦਾਂ ਹੀ ਆ, ਹੁਣ ਦੀਦੀ ਕਰ ਲੈਂਦੇ ਕੰਮ। ਕਹਿੰਦੇ ਕਿ ਤੂੰ ਨਿਆਣਿਆਂ ਨੂੰ ਪੜ੍ਹਾ ਲਿਆ ਕਰ ਤੇ ਮੈਂ ਕੰਮ ਦਾ ਕੀ ਆ, ਮੈਂ ਕੰਮ ਆਪੇ ਕਰ ਲਿਆ ਕਰੂੰਗੀ।
ਅੱਛਾ, ਕੰਮ ਭੈਣ ਜੀ ਕਰ ਲੈਂਦੇ ਆ। ਚੱਲ ਵਧੀਆ ਗੱਲ ਆ ਕਿ ਘਰ 'ਚ ਦੋ।
ਆਹੋ। ਨਹੀਂ, ਦੀਦੀ ਬਥੇਰਾ ਸਾਥ ਦੇ ਦਿੰਦੇ ਆ, ਕਹਿੰਦੇ ਬੱਚੇ ਫਸਟ ਹੋਣੇ ਚਾਹੀਦੇ ਆ।
ਹੂੰ।
ਹਾਂ, ਬੜਾ ਬੱਚਿਆਂ ਦਾ ਸੋਚਦੇ ਆ ਕਿ।
ਨਹੀਂ ਚੱਲ ਸੋਚਣਾ ਵੀ ਚਾਹੀਦਾ, ਵੱਡੇ ਥਾਂ ਨੇ ਫਿਰ ਵੀ। ਹਾਂ, ਜੇ ਉਹ ਨਾ ਸੋਚਣਗੇ ਤਾਂ ਸੋਚਣਾ ਕਿੰਨੇ ਫਿਰ ਹਨਾ।
ਹਾਂ, ਕਹਿੰਦੇ ਚਲੋ ਸਾਡਾ ਹਾਂ ਹਾਂ, ਕਹਿੰਦੇ ਸਾਡਾ ਤੇ ਚਲੋ ਹੁਣ ਕੋਰਸ ਦਿਆ ਕਰਨ, ਕਹਿੰਦੇ ਤਾਂ ਕੀ ਹੋਇਆ ਜੇ ਮੈਂ ਥੋੜ੍ਹੇ ਦਿਨ ਕੰਮ ਕਰ ਵੀ ਲਊਂਗੀ ਤੇ।
ਹੂੰ।
ਹੁਣ ਸਗੋਂ ਦੀਦੀ ਨੇ ਨਾ ਜਾਣਾ ਵੀ ਸੀਗਾ ਪੇਕੇ, ਤਾਂ ਵੀ ਕਹਿੰਦੇ ਹੁਣ ਮੈਂ ਬਾਅਦ ਚ ਚੱਲ ਜੂੰਗੀ।
ਚਲੋ।
ਨਿਆਣਿਆਂ ਦੇ ਪੇ ਹਾਂ ਆਹੋ, ਕਹਿੰਦੇ ਨਿਆਣਿਆਂ ਦੇ ਪੇਪਰ ਹੋ ਜਾਂਦੇ ਤੇ ਫਿਰ ਮੈਂ ਬਾਅਦ ਚ ਚੱਲ ਜੂੰਗੀ।
ਅੱਛਾ, ਏਦਾਂ ਕਹਿੰਦੇ ਸੀ ਬਾਅਦ ਵਿੱਚ ਚੱਲ ਜੂੰਗੀ? ਲੈ। ਹਾਂ, ਇਹ ਤੇ ਹੈ ਹੀ ਆ। ਫਿਰ ਤਾਂ ਸਿਆਣੇ ਆ ਭੈਣ ਜੀ ਬੜੇ।
ਹਾਂ ਹਾਂ, ਨਹੀਂ ਬੜੇ ਸਿਆਣੇ ਆ ਕਿ ਉਹਨਾਂ ਚੋਂ ਵਧੀਆ ਇਕੱਠ ਨੰਗ ਨੱਬੀ ਨਿਭੀ ਜਾਂਦਿਆ ਸਾਡਾ।
ਹਾਂਜੀ।
ਹਾਂ, ਭਾਜੀ ਵੀ ਬਥੇਰੇ ਚੰਗੇ ਆ, ਉਹਨਾਂ ਦੇ ਸਿਰ ਤੇ ਹੀ ਆ।
ਨਹੀਂ, ਨਾਲੇ ਦੋ ਜਨਾਨੀਆਂ ਜਿੱਥੇ ਹੋਣ ਤੇ ਉੱਥੇ ਕੰਮ ਦੀ ਤੇ ਪਰਵਾਹ ਹੀ ਨਹੀਂ ਹੁੰਦੀ।
ਹਾਂ, ਨਾਲੇ ਮੰਮੀ ਵੀ ਹੁਣ ਗੈਰ ਹੈ ਨਾ, ਜੇ ਮੰਮੀ ਹੋਣ ਤੇ ਚਾਹ।
ਇਹ ਗੱਲ ਹੋ ਜਾਂਦੀ ਹੈ। ਆ ਦੱਸਣ ਡੇ ਭੈਣ ਜੀ ਸੱਚ, ਕਹਿੰਦੇ ਵਾਂਡੇ ਗਏ ਸੀ ਤੇ ਹੁਣੇ ਆਏ ਆ, ਤੇ ਗੋਪੀ ਡਈ ਚਾਹ ਬਣਾਉਣ ਮੰਮੀ ਵਾਸਤੇ।
ਹਾਂ, ਮੈਂ ਚਾਹ ਦਈ ਮੰਮੀ ਵਾਸਤੇ ਬਣਾਉਣ।
ਹਾਂਜੀ। ਤੇ ਬਾਕੀ ਇਹ ਕਿ ਚਲੋ ਕੰਮ ਇੱਕ ਨੇ ਕਰ ਲਿਆ, ਦੋ ਨੇ ਕਰ ਲਿਆ, ਕੰਮ ਹੀ ਕਰਨਾ ਵਾ।
ਲਿਆ। ਹਾਂ, ਇਹ ਤੇ ਹੈ ਹੀ।
ਹੁਣ ਰਸੋਈ 'ਚ ਇੰਨੇ ਜਾਣੇ ਥੋੜੀ ਵੜਨਾ ਵਾ।
ਹਾਂ ਹਾਂ, ਇਹ ਤੇ ਹੈ ਹੀ ਆ। ਜਦੋਂ ਨਿਆਣੇ ਦੇ ਪੇਪਰ ਨਹੀਂ ਨਾ ਹੁੰਦੇ, ਫਿਰ ਟਿਊਸ਼ਨ ਤੇ ਚਲ ਜਾਂਦੇ, ਫਿਰ ਉਦੋਂ ਹੀ ਰਲ ਮਿਲ ਕੇ ਕਰ ਲਈਦਾ ਵਾ।
ਹਨਾ। ਹਾਂਜੀ।
ਮੰਮੀ ਵੀ ਏਦਾਂ ਬੈਠੇ ਬੈਠੇ ਸਬਜ਼ੀ ਸੁਬਜ਼ੀ ਚੀਰ ਦਿੰਦੇ ਆ ਤੇ ਕੰਮ ਤੇ ਚਲੋ ਹੱਥੋਂ ਹੱਥੀ।
ਹਾਂਜੀ, ਤੇ ਖਾਣੀ ਤੇ ਚਲੋ ਬੁਰਕੀ ਰੋਟੀ ਆ, ਹੱਥੋਂ ਹੱਥੀ ਚਲ ਝੱਟ ਖਤਮ ਹੋ ਜਾਂਦਾ ਵਾ।
ਹਾਂ, ਝੱਟ ਹੀ ਹੋ ਜਾਂਦਾ ਵਾ।
ਤੇ
ਤੇ ਬਾਕੀ ਚਲੋ ਇਹ ਕਿ ਚਲੋ ਚੰਗੀ ਆ ਓਦਾਂ ਭੈਣ ਜੀ ਤੇ ਬਹੁਤ।
ਹਾਂਜੀ।
ਹੂੰ।
ਹਾਂ, ਨਹੀਂ ਬੜੇ ਚੰਗੇ ਓਦਾਂ।
ਹੂੰ।
ਲਿਆਦਾ ਸਾਗ ਫਿਰ ਮੈਂ?
ਨਹੀਂ ਕੋਈ ਨਹੀਂ, ਜਾਂਦੀ ਫੜ ਲੈਣੀ ਆ ਮੈਂ ਸਾਗ।
ਅੱਛਾ।
ਤੇ ਹੋਰ ਫਿਰ ਸਭ ਠੀਕ ਠਾਕ ਆ ਨਾ?
ਹਾਂਜੀ, ਵਧੀਆ ਵਧੀਆ ਸਭ।
ਕਿਤੇ ਲੜਦੀ ਲੁੜਦੀ ਤੇ ਨਹੀਂ ਓਦਾਂ ਭੈਣ ਜੀ?
ਨਹੀਂ ਨਹੀਂ, ਦੀਦੀ ਲੜਦੇ ਨਹੀਂ ਆ। ਹੁਣ ਕਈ ਵਾਰ ਚਲੋ ਗਲਤੀ ਕਈ ਵਾਰ ਮੇਰੇ ਤੋਂ ਵੀ ਹੋ ਜਾਂਦੀ, ਫਿਰ ਮੈਨੂੰ ਦੱਸ ਦਿੰਦੇ ਵੀ ਇਦਾਂ ਨਹੀਂ ਕਰੀਦਾ ਹੁੰਦਾ।
ਚਲ ਉਹ ਤੇ ਜਿੱਥੇ ਇੱਕੋ ਜਿਹੇ ਹੋਏ ਤੇ ਨਹੀਂ ਹੋ ਵੀ ਜਾਂਦੀ ਆ, ਉਹ ਤਾਂ ਆਪਣੇ ਕੋਲ ਸਾਡੇ ਕੋਲ ਤੇ ਘਰ ਵਿੱਚ ਹੋ ਹੀ ਜਾਂਦੀ ਆ, ਇਹ ਕਿਹੜੀ ਗੱਲ ਆ ਕੋਈ।
ਹਾਂ ਹਾਂ ਹਾਂ, ਨਹੀਂ ਸਮਝਾ ਦਿੰਦੇ ਆ ਫਿਰ ਉੱਦਾਂ ਵੀ ਬਥੇਰੇ ਚੰਗੇ ਆ, ਚਲੋ ਤਾਂ ਹੀ ਫਿਰ ਨਿਭਦੀ ਜਾਂਦਾ ਹੀ ਆ।
ਹੂੰ। ਨਹੀਂ ਨਿਭਦੀ ਵੀ ਤਾਂ ਹੀ ਆ ਗੋਪੀ ਦੀਦੀ, ਜੇ ਇੱਕ ਜਣਾ ਚੰਗਾ ਹੋਵੇ ਤੇ ਦੂਜਾ ਉਦਾਂ ਦਾ ਹੋਵੇ ਤੇ ਬੰਦਾ ਇੱਕ ਦੂਜੇ ਨੂੰ ਸਮਝਾ ਸਮਝਾ ਕੇ ਟਾਈਮ ਕੱਢ ਲੈਂਦਾ ਵਾ।
ਹਾਂ।
ਤੇ ਜੇ ਅਸੀਂ ਦੋਵੇਂ ਇੱਕੋ ਜਿਹੇ ਹੋਵਾਂਗੇ ਤੇ ਟਾਈਮ ਕਿੱਥੇ ਲੰਘਦਾ ਫਿਰ, ਹਨਾ?
ਕੱਢ ਲੈਂਦਾ ਵਾ। ਹਾਂ, ਇਹ ਤੇ ਹੈ ਹੀ ਆ।
ਤੁਸੀਂ ਵੀ ਸਿਆਣੇ ਹੋ।
ਹਾਂ, ਹੁਣ ਇਹ ਆ ਕਿ ਨਾ ਉਹਨਾਂ ਦਾ ਹੁਣ ਜ਼ਿੰਦਗੀ ਦਾ ਤਜਰਬਾ ਮੇਰੇ ਨਾਲੋਂ ਜ਼ਿਆਦਾ ਵਾ ਤੇ ਹੁਣ ਮੇਰਾ ਘੱਟ ਵਾ, ਤੇ ਫਿਰ ਉਸ ਹਿਸਾਬ ਨਾਲ ਫਿਰ ਜਦੋਂ ਮੈਨੂੰ ਦੱਸ ਦਿੰਦੇ ਤੇ ਫਿਰ ਮੈਂ ਵੀ ਆਪਣੇ ਆਪ 'ਚ ਸੁਧਾਰ ਕਰ ਲੈਂਦੀ ਹਾਂ।
ਉਹ ਸਿਆਣੇ ਆ ਨਾ ਫਿਰ, ਵੱਡੇ ਆ। ਚਲੋ ਵਧੀਆ ਗੱਲ ਆ, ਰਲ ਮਿਲ ਕੇ ਟਾਈਮ ਕੱਢਣਾ ਚਾਹੀਦਾ ਵਾ।
ਹਾਂ, ਨਿਆਣਿਆਂ ਨਾਲ ਤਾਂ ਬੜਾ ਮੋਹ ਕਰਦੇ ਆ।
ਹੂੰ, ਨਹੀਂ ਚਲੋ ਕਰਨਾ ਵੀ ਚਾਹੀਦਾ ਵਾ।
ਹਾਂ, ਮਾਸਾ ਵੀ ਨਿਆਣੇ ਲੇਟ ਹੋ ਜਾਂਦੇ ਤੇ ਝੱਟ ਫਿਰ ਕਹਿੰਦੇ ਆ ਵੀ ਨਿਆਣੇ ਲੇਟ ਕਿਉਂ ਹੋਏ ਆ, ਤੂੰ ਏਡੀ ਦੂਰ ਪਾਏ, ਬੜਾ ਫਿਕਰ ਕਰਦੇ ਆ ਕਿ।
ਚਲ ਆ ਜਾ ਫਿਰ, ਦੇ ਸਾਗ ਮਾਸੀ,
ਹਾਂ ਚਲੋ।
ਆ ਜਾ। ਹਾਏ ਓਦਾਂ ਇੱਕ ਗੱਲ ਹੈਗੀ ਆ, ਜਿੰਨੀਆਂ ਸਿਫਤਾਂ ਨਾ ਗੋਪੀ ਦੀਦੀ ਕਰਨ ਦੀ ਸੀ ਨਾ ਭੈਣ ਜੀ ਦੀਆਂ, ਉਹਨਾਂ ਸਿਫਤਾਂ ਦੇ ਲਾਇਕ ਹੈ ਨਹੀਂ ਆ ਭੈਣ ਜੀ। ਹਾਏ ਰੱਬਾ, ਕਿੰਨੀਆਂ ਚੁਗਲੀਆਂ ਕਰਦੀ ਗੋਪੀ ਦੀਆਂ, ਤੇ ਗੋਪੀ ਨੇ ਵੇਲਾ ਇੱਕ ਉਹਦੇ ਨਾ ਬਰਖਲਾਫ ਗੱਲ ਨਹੀਂ ਕੀਤੀ ਕਿਤੇ। ਤੇ ਇਹੋ ਜਿਹੜੀਆਂ ਭੈਣ ਜੀ ਨੇ ਮੇਰੇ ਨਾਲ ਗੱਲਾਂ ਕੀਤੀਆਂ ਵਾ, ਤੇ ਜੇ ਇਹੋ ਹੀ ਗੱਲਾਂ ਮੈਂ ਗੋਪੀ ਨੂੰ ਦੱਸਣ ਲੱਗਾ ਤੇ ਪਵੇ ਨਾ ਇਹਨਾਂ ਦੇ ਘਰ ਕਪੱਤ। ਜਿੱਦਾਂ ਹੁਣ ਗੋਪੀ ਕਹਿਣ ਡਈ ਅਸੀਂ ਕਿੱਦਾਂ ਰਲ ਮਿਲ ਕੇ ਰਹਿੰਦੀਆਂ ਵਾ ਜਠਾਣੀ ਦਰਾਣੀ, ਤੇ ਜੇ ਮੈਂ ਇਹਦੀ ਇੱਕ ਇੱਕ ਗੱਲ ਦੱਸਾਂ ਤੇ ਜਠਾਣੀ ਦਰਾਣੀ ਰਲ ਰਲ ਕੇ ਕੀ ਰਹਿਣਾ, ਇਹਨਾਂ ਦਾ ਘਰ ਤੇ ਪਾੜ ਜੇ। ਪਰ ਛੱਡ ਜੋਤੀ, ਤੈਨੂੰ ਕੀ ਲੋੜ ਆ ਇੱਧਰ ਦੀ ਉੱਧਰ ਗੱਲ ਕਰਨ ਦੀ? ਮੈਂ ਤਾਂ ਆਂਢ ਗੁਆਂਢ ਵਾਂਗੂ ਆਉਣਾ ਜਾਣਾ ਤੇ ਹੈ ਹੀ ਨਾ, ਜੇ ਮੈਂ ਉੱਧਰ ਦੀ ਉੱਧਰ ਗੱਲ ਕਰਨ ਲੱਗਾ ਤੇ ਮੇਰਾ ਤਾਂ ਫਿਰ ਆਉਣਾ ਜਾਣਾ ਵੀ ਬੰਦ ਹੋ ਜਾਣਾ ਵਾ। ਚੱਲ ਰਿੱਧੇ ਦੇ ਬਹਾਨੇ ਮੈਂ ਆ ਤੇ ਜਾਨੀ ਆ, ਤੇ ਗੱਲ ਗੁੱਲ ਦਾ ਪਤਾ ਤਾਂ ਲੱਗ ਹੀ ਜਾਂਦਾ ਨਾ ਕੀ ਕੁਛ ਬਣਦਾ ਇਹਨਾਂ ਦੇ ਘਰ। ਤੇ ਜੇ ਮੈਂ ਨਾ ਆਵਾਂ ਨਾ ਜਾਵਾਂ ਤੇ ਮੈਨੂੰ ਕਿੱਥੋਂ ਪਤਾ ਲੱਗੇ? ਭੈਣ ਜੀ ਜਿਹੜੀ ਹੈ ਨਾ ਵੱਡੀ ਦਵਿੰਦਰ ਕੌਰ, ਇਹ ਬਹੁਤੀ ਤੇਜ਼ ਆ, ਬਹੁਤੀ ਕੀ ਹੱਦੋਂ ਵੱਧ ਹੀ ਤੇਜ਼ ਆ। ਉਹਦਾ ਇੰਨੀਆਂ ਚੁਗਲੀਆਂ ਜਿਹੜੀ ਕਰਦੀ ਇਹਦੀ ਕਰਨੀਆਂ ਬਣਦੀਆਂ ਬੰਦਾ ਪੁੱਛੇ, ਜਾਂ ਤੇ ਗੋਪੀ ਵੀ ਕਰੇ ਤੇ ਤਾਂ ਵੀ ਬੰਦਾ ਕਵੇ ਚੱਲ ਛੱਡ ਇਹਨਾਂ ਦੀਆਂ ਇਹੋ ਹੀ ਜਾਣੇ। ਕੋਈ ਹਾਲ ਨਹੀਂ ਦਵਿੰਦਰ ਦਾ ਵੀ ਸੱਚੀ।
ਕਿੱਥੇ ਚਲ ਗਏ ਸਮਰੀਤ ਹੋਣੀ ਬੀਬੀ?
ਉਹ ਨਾ ਨਿਆਣੇ ਬੜੇ ਖੁਸ਼ ਹੀ ਆਈ ਆ ਨਾ ਦਹੀਂ ਦਿਨੀ ਮੈਂ।
ਆਹੋ, ਵਾਂਢਿਓਂ ਆਏ ਤੁਸੀਂ ਕਿੰਨੇ ਦਿਨ।
ਤੇ ਮੇਰੇ ਮੋਢਿਆਂ ਤੇ ਪਹਿਲਾਂ ਚੜੀ ਜਾਂਦੇ ਸੀਗੇ ਤੇ ਬੜੇ ਖੁਸ਼ ਸੀ ਵੀ ਜਿਸ ਤਰ੍ਹਾਂ ਦਾਦੀ ਆ ਗਈ ਆ, ਕਿੱਥੋਂ ਆ ਗਈ ਆ।
ਹਾਂ, ਦਾਦੀ ਆ ਗਈ ਆ ਪਤਾ ਨਹੀਂ ਕਿੱਥੋਂ। ਸਾਨੂੰ ਪੁੱਛਦੇ ਰਹੇ ਦਾਦੀ ਨੇ ਕਿੱਦਣ ਆਉਣਾ ਵਾ, ਕਿੱਦਣ ਆਉਣਾ। ਅਸੀਂ ਆਖਿਆ ਬਾਊ ਉਹਨਾਂ ਆਪਣੇ ਪੇਕੇ ਗਈ ਆ, ਜਿੱਦਾਂ ਤੇਰੀ ਮੰਮਾ ਤੇਰੇ ਨਾਨਕੇ ਜਾਂਦੀ ਏਦਾਂ ਬੀਬੀ ਵੀ ਆਪਣੇ ਪੇਕੇ ਗਈ ਆ। ਫੇਰ ਸਮਝ ਫੜੀ ਉਹਨਾਂ ਨੇ, ਕਿਤੇ ਬੜਾ ਚਿਰ ਸਿਰ ਖਪਾਇਆ ਸਾਡੇ ਨਾਲ ਪਹਿਲਾਂ।
ਅੱਛਾ। ਆਹ ਤੇ
ਨਿਆਣਿਆਂ ਨੂੰ ਤੇ ਹੁਣ ਗੱਲਾਂ ਦੱਸੀਏ ਤੇ ਫੇਰ ਹੀ ਪਤਾ ਲੱਗਦਾ, ਨਾਨਕੇ ਦਾਦਕੇ ਬੀਬੀ ਦੇ ਪੇਕੇ ਸਾਰਾ ਕੁਝ ਦੱਸਣਾ ਪੈਂਦਾ ਵਾ।
ਫੇਰ ਹੀ ਪਤਾ ਲੱਗਦਾ। ਹਾਂ ਹਾਂ।
ਆ ਪਗਾਨੇ ਫਲਾ ਫਲਾ ਕੇ ਤੇ ਵੇਖ ਖਲਾਰਾ ਪਾਇਆ, ਕਦੀ ਮੇਰੇ ਮੂੰਹ ਗਾੜੀ ਕਿਸ ਤਰ੍ਹਾਂ ਕਰਨ, ਕਦੀ ਕਿੱਦਾਂ ਕਰਨ, ਤੇ ਮੁੜ ਕੇ ਹੁਣ ਬਾਹਰ ਚਲ ਗਏ ਈ।
ਸਤਾਉਂਦੇ ਹੋਣੇ ਆ। ਅੱਛਾ, ਸੁਣਾ ਬੀਬੀ ਫਿਰ ਠੀਕ ਠਾਕ ਹੀ?
ਹਾਂ ਹਾਂ ਠੀਕ ਠਾਕ,
ਮਾਮੇ ਦੀਆਂ ਨੌਵਾਂ, ਮਾਮੀ ਜੀ ਹੋਣੀ ਸਾਰੇ
ਸਾਰੇ ਰਾਜੀ ਬਾਜੀ ਠੀਕ ਠਾਕ ਵਾ।
ਹੂੰ, ਕਿੱਦਾਂ ਦਾ ਮਾਹੌਲ ਚਾਲ ਵਾ ਉਹਨਾਂ ਦਾ?
ਮਾਹੌਲ ਚਾਲ ਤੇ ਦਵਿੰਦਰ ਤੁਸੀਂ ਗੁੱਸਾ ਕਰਨਾ ਕਿਤੇ ਇੰਨਾ ਚੰਗਾ ਹੀ ਉਹ ਵੀ ਬਹੁਤ
ਆਹੋ, ਉਹ ਤੇ ਪਹਿਲਾਂ ਵੀ ਚੱਲ ਚੰਗੀਆਂ ਹੀ ਬਥੇਰੀਆਂ ਕਿ।
ਬਹੁਤ ਚੰਗੀਆਂ ਪੜ੍ਹੀਆਂ ਲਿਖੀਆਂ ਹੈਗੀਆਂ ਵਾ।
ਆਹੋ, ਕੰਮ ਹੀ ਬੜਾ ਉਹਨਾਂ ਦੇ ਘਰ ਦਾ ਤੇ।
ਤੇ ਕੰਮ ਖਲਾਰਾ ਬੜਾ ਦਵਿੰਦਰ ਉਹਨਾਂ ਦਾ, ਕਿਤੇ ਗੰਨੇ ਛਿੱਲਣ ਵਾਲੇ, ਕਿਤੇ ਇਧਰੋਂ ਆ ਗਈਆਂ ਆ ਵਾ, ਕਿਤੇ ਆਓ ਜਾਈ ਵੀ ਬੜੀ ਆ, ਆਇਆ ਰਹਿੰਦਾ ਕੋਈ ਆਂਢ ਗੁਆਂਢ ਵੀ, ਰਿਸ਼ਤੇਦਾਰ ਵੀ।
ਹੂੰ ਹੂੰ ਆਹੋ, ਕੋਈ ਨਾ ਕੋਈ ਆਇਆ ਰਹਿੰਦਾ ਵਾ ਕਿ।
ਵੀ ਦਵਿੰਦਰ ਪਤਾ ਨਹੀਂ ਲੱਗਣ ਦਿੰਦੀਆਂ ਵੀ ਉਹ ਕਿਸ ਤਰ੍ਹਾਂ ਕਿ ਕੰਮ ਕਰ ਲੈਂਦੇ।
ਅੱਛਾ, ਕੰਮ ਵਾਲੀ ਨੀ ਲਾਈ ਕੋਈ?
ਹਾਂ ਨਾ ਨਾ ਕੰਮ ਵਾਲੀ ਕੋਈ ਨਹੀਂ, ਦੋਵੇਂ ਜਣੀਆਂ ਵਾ।
ਅੱਛਾ।
ਪਤਾ ਨਹੀਂ ਵੀ ਉਹਨੇ ਆਹ ਆਹ ਚੀਜ਼ ਬਣਾ ਲਿਆਈ, ਉਹਨੇ ਉਹ ਬਣਾ ਦਿੱਤਾ।
ਹੂੰ
ਇੱਕ ਦੂਜੀ ਨੂੰ ਨਾ ਤਾਂ ਕੁੰਦੀਆਂ ਹੀ ਆ ਨਾ ਬੋਲਦੀਆਂ, ਤੇ ਆਪੋ ਆਪਣੀ ਜ਼ਿੰਮੇਵਾਰੀ।
ਆ ਵੀ ਕੰਮਾਂ ਕੰਮ ਕੰਮ ਕਰੀ ਜਾਂਦੀਆਂ ਕਿ ਕੋਈ ਮੇਰ ਤੇਰ ਨਹੀਂ ਰੱਖਦੀਆਂ।
ਹਾਂ ਇੰਨਾ ਹੈ ਹੀ ਨਹੀਂ ਉਹਨਾਂ ਦੇ ਘਰ ਵਿੱਚ ਕੋਈ, ਦੋਵੇਂ ਹੀ।
ਤੇ ਤੁਹਾਡੋ ਕਾ ਦੋਵੇਂ ਕੱਢ ਲੈਂਦੀਆਂ ਵਾ। ਅੱਛਾ,
ਹਾਂ ਦੋਵੇਂ ਹੀ ਉਹ ਧਾਰਾਂ ਕੱਢਦੀਆਂ। ਮੇ ਤੇ ਮੇਰਾ ਤੇ ਕਿਤੇ ਇੰਨਾ ਰੂਹ ਖੁਸ਼ ਹੋਇਆ ਵੇਖ ਕੇ।
ਉਹ ਤੇ ਹੈ ਹੀ ਆ, ਤਾਈਓ ਤੇ ਮੈਂ ਆਖਾਂ ਹਾਏ ਬੀਬੀ ਤੇ ਆਉਣ ਦਾ ਨਾਂ ਨੀ ਲੈਣ ਡਈ ਤੇ ਮਾਮੇ ਹੋਣੀ ਆਉਣ ਨੀ ਦੇਣ ਡੇ, ਤੇ ਸਾਡਾ ਕਿਹੜਾ ਜੀ ਲੱਗਣ ਡਿਆ ਸੀਗਾ।
ਮੈਂ ਨਹੀਂ ਵੀ ਕਿਤੇ ਬਹੁਤੀਆਂ ਇਹਨਾਂ ਮੈਨੂੰ ਆਉਣ ਦੇਣਗੇ।
ਉਹ ਤੇ ਗੱਲ ਵਾ,
ਉਹ ਹੀ ਆਖਣ ਅਸੀਂ ਨੀ ਗਾ ਜਾਣ ਦੇਣਾ ਤੈਨੂੰ, ਅਸੀਂ ਨੀ ਗਾ ਜਾਣ ਦੇਣਾ। ਹੋਰ ਦੋ ਚਾਰ ਦਿਨ ਮੈਂ ਕਿਹਾ ਮੇਰੇ ਤੇ ਪੋਤੀਆਂ ਪੋਤਿਆਂ ਦਾ ਜੀ ਨੀ ਲੱਗਦਾ ਹੁਣ।
ਨਹੀਂ ਲੱਗਣ ਡਿਆ, ਸਾਡਾ ਤੇ ਆਪਣਾ ਨਹੀਂ ਲੱਗਣ ਡਿਆ। ਤੇ ਮੈਂ ਆਖਾਂ ਹੁਣ ਫੋਨ ਕਰਕੇ ਫੇਰ ਮੈਂ ਕਿਹਾ ਉਹਨਾਂ ਨੇ ਆਖਣਾ ਕਿ ਥਾਰੇ ਆਈ ਆ ਵੀ ਸਾਡੀ ਭੈਣ ਸਾਡੀ ਨੀ ਕੁਛ ਲੱਗਦੀ।
ਹਾਂ
ਚੱਲ ਅੱਛਾ ਕੋਈ ਨੀ ਬੀਬੀ ਆਪੇ ਆ ਜਾਊਗੀ। ਆਏ ਆ ਤੇ ਚੰਗਾ ਆਇਆ, ਘਰ ਭਰ ਗਿਆ ਵਾ ਕਿਤੇ।
ਮੈਂ ਬੜੇ ਜ਼ੋਰ ਨਾਲ ਆਈ ਆ ਕਿ
ਤੇ ਵੇਖ ਲੈ ਬੀਬੀ, ਫਿਰ ਉਹ ਵੀ ਤੇ ਤੁਹਾਡੇ ਭਰਾ ਦੀਆਂ ਹੀ ਨੌਵਾਂ ਵਾ, ਤੇ ਹੁਣ ਜਿਹੜੀ ਇੱਥੇ ਤੇਰੀ ਨੌਂ ਵਾ ਇਹਨੂੰ ਧਾਰ ਕੱਢਣ ਦਾ ਉਹ ਹੀ ਨੀ ਪਤਾ, ਕੱਢਣੀ ਵੀ ਆਉਂਦੀ ਓ।
ਆਹੋ। ਅੱਛਾ।
ਆਹੋ, ਮੈਂ ਇੱਕ ਦਿਨ ਨਾ ਤੇਰੇ ਮਗਰੋਂ ਬੀਬੀ ਗੁੱਸੇ ਨਾਲ ਆਖਿਆ, ਮੈਂ ਕਿਹਾ ਮੈਂ ਨੀ ਅੱਜ ਕੱਢਣੀ ਧਾਰ, ਆਪੇ ਗੋਪੀ ਕੱਢੂਗੀ।
ਹਾਂ ਅੱਛਾ,
ਆਂਦੀ ਆਉਂਦੀ ਮੈਨੂੰ ਕੱਢਣੀ, ਮਾੜੀ ਮੋਟੀ ਮੈਂ ਆਪੇ ਕੱਢ ਲੂੰਗੀ, ਚੰਗੀ ਤਰ੍ਹਾਂ ਸਿੱਖ ਲੂੰਗੀ। ਇਹ ਬੀਬੀ ਮੀਸਣੀ ਓ,
ਮਾੜੇ ਮੋਟੇ ਦੀ ਕਿਹੜੀ ਗੱਲ ਵਾ ਹੈਂ।
ਇਹਨੇ ਕੱਢ ਲੈਣੀ ਸੀ, ਇਹਨੂੰ ਆਉਂਦੀਆਂ ਧਾਰਾਂ ਕੱਢਣੀਆਂ, ਇਹਨੇ ਆਪਣੇ ਸਿਰ ਨੀ ਪਾਈ ਗੱਲ।
ਇਹੋ ਗੱਲ ਵੀ ਜੇ ਮੈਂ ਇੱਕ ਦਿਨ ਕੱਢ ਲਈ ਤੇ ਮੁੜ ਕੇ ਇਹਨਾਂ ਨੇ ਮੈਨੂੰ ਆਖਣਾ ਵੀ ਧਾਰ ਕੱਢ।
ਹਾਂ, ਮੈਨੂੰ ਕਹਿਣਾ ਕੱਢਿਆ ਕਰ, ਤੇ ਹੁਣ ਵੇਖ ਤੇਰੀਆਂ ਭਤੀਆਂ ਨੌਂ ਬੀਬੀ ਦੋਵੇਂ ਧਾਰਾਂ ਕੱਢਦੀਆਂ।
ਮੈਂ ਨਹੀਂ ਪੜ੍ਹੀਆਂ ਲਿਖੀਆਂ ਕਿਤੇ, ਮੈਂ ਤਾਂ ਅੱਗੇ ਆਨੀ ਆ ਵੀ ਉਹਨਾਂ ਨੇ ਨਾ ਧਾਰਾਂ ਵਾਲੇ ਬੂਟ ਵੱਖਰੇ ਰੱਖੇ, ਉਹ ਉੱਥੇ ਬਾਹਰ ਲਾ ਆਉਂਦੀਆਂ ਤੇ ਆਣ ਕੇ ਦੂਜੇ ਪਾ ਲਈਆਂ, ਪਤਾ ਹੀ ਨਹੀਂ ਵੀ ਕੰਮ ਕਰਕੇ ਆਈਆਂ।
ਆਹੋ। ਅੱਛਾ, ਲਾ ਕੇ ਦੂਜੇ ਪਾ ਆਉਂਦੀਆਂ। ਚੱਲ ਪੜ੍ਹੀ ਲਿਖੀ ਮੈਂ ਤੇ ਜਿੰਨੀ ਕੁ ਹੈਗੀ ਠੀਕ ਆ ਪੜ੍ਹੀ ਲਿਖੀ, ਇਹ ਕਿਹੜੀ ਘੱਟ ਵਾ ਇਹਨੂੰ ਤੇ ਫਿਰ ਨਹੀਂ ਓਦਾਂ ਹੀ ਕੰਮ ਚੋਰ ਵਾ ਬੀਬੀ
ਪਰ ਦਿਮਾਗ ਹੁੰਦਾ ਨਾ ਆਪਣਾ, ਘਰ ਨੂੰ ਘਰ ਨੂੰ ਘਰ ਸਮਝੀਏ ਨਾ ਦਵਿੰਦਰ, ਤੇ ਘਰ ਉਹੋ ਹੀ ਹੁੰਦਾ ਵਾ।
ਹੁੰਦਾ ਵਾ। ਮੇਰਾ ਤੇ ਸੱਚੀ ਧਰਨਾ ਜੀ ਨਹੀਂ ਲੱਗਾ। ਮੈਂ ਕੋਈ ਵੀ ਗੱਲ ਮੈਂ ਤੁਹਾਡੇ ਕੋਲ ਉਸੇ ਵੇਲੇ ਕਰਦੀ, ਬੀਬੀ ਆਹ ਗੱਲ ਏਦਾਂ, ਆਹ ਗੱਲ ਏਦਾਂ। ਜੇ ਮੈਂ ਉਹਨੂੰ ਦੱਸਦੀ ਆ ਉਹਦੇ ਤੇ ਪਾਪਾ ਨੂੰ, ਤੇ ਉਹ ਗਾੜੀ ਮੈਨੂੰ ਚਾਰੇ ਪੋੜ ਚੁੱਕ ਕੇ ਪੈ ਜਾਂਦਾ, ਤੂੰ ਨੀ ਚੰਗੀ, ਤੂੰ ਮੁੰਡੇ ਨੂੰ ਕੁਛ ਕਹਿੰਨੀ ਆ ਜੋਧੇ ਨੂੰ, ਤੂੰ ਗੋਪੀ ਨੂੰ ਕੁ ਕਹਿੰਨੀ ਆ, ਤੂੰ ਨਿਆਣਿਆਂ ਨੂੰ ਕੁ ਕਹਿੰਨੀ, ਉਹਨੇ ਤੇ ਕਿਤੇ ਮੇਲਾ ਹੀ ਲਾ ਛੱਡਿਆ ਤੇਰੇ ਮਗਰੋਂ, ਤੇਰਾ ਹੀ ਡਰ ਹੀ ਉਹ ਸਾਰਿਆਂ ਨੂੰ।
ਦੱਸ ਦੱਸ ਹੈਂ।
ਹੋਰ ਮੇਰਾ ਤਾਂ ਕਿਤੇ ਢਿੱਡ ਭਰਿਆ ਗੱਲਾਂ ਨਾ, ਹੁਣ ਮੈਂ ਕਿਹੜੀ ਕਰਾਂ ਤੇ ਕਿਹੜੀ ਨਾ ਕਰਾਂ। ਮੇਰੀਆਂ ਤਾਂ ਧਾਰਾਂ ਵੀ ਕੱਢਣ ਵਾਲੀਆਂ, ਉਧਰੋਂ ਜੋਤੀ ਆ ਗਈ ਤੇ ਮੈਂ ਉਹਦੇ ਨਾਲ ਗੱਲੀ ਪੈ ਗਈ। ਮੈਂ ਹੁਣ ਆਖਿਆ ਕਹਿਣਾ ਮੈਂ ਪਹਿਲਾਂ ਆਪਣੀ ਬੀਬੀ ਨੂੰ ਤੇ ਮਿਲਾਂ, ਰਾਜੀ ਬਾਜੀ ਪੁੱਛਾਂ ਜਾ ਕੇ ਵੀ ਕਿੱਦਾਂ ਰਹੀ ਆ ਉੱਥੇ, ਵੀ ਖੁਸ਼ ਦਿਲ ਰਹੇ ਸਾਰੇ ਜਾਣੇ।
ਹਾਂ ਨਹੀਂ ਬੜੇ ਖੁਸ਼ ਕਿਤੇ ਐ ਵੇਲੇ ਨਿਆਣਿਆਂ ਨੇ, ਉਹਨਾਂ ਨੇ ਸਾਰਿਆਂ ਨੇ ਭਰਾਵਾਂ ਮੇਰਿਆਂ ਵੀ ਬਹਿ ਜਾਣਾ ਤੇ ਡੋਡੀਆਂ ਦਾ ਰੋਜ਼ ਏਡਾ ਪੈਕਟ ਲੈ ਆਉਣਾ ਤੇ ਡੋਡੀਆਂ ਗਚਕ ਤੇ ਉਹਨਾਂ ਸਾਰਿਆਂ ਨੇ, ਇਹ ਨਹੀਂ ਵੀ ਇੱਕ ਵਹੁਟੀਆਂ ਨਹੀਂ ਬੈਠੀਆਂ, ਉਹਨਾਂ ਨੇ ਵੀ ਆਣ ਕੇ ਬਹਿ ਜਾਣਾ।
ਆਹੋ ਆਹੋ ਤੇ ਬਹਿ ਕੇ ਖਾਣੀਆਂ। ਕਿੰਨੇ ਤਫਾਕ ਆ ਬੀਬੀ,
ਕੰਮ ਧੰਦਾ ਆਪਣਾ ਉਹਨਾਂ ਨੇ ਨਾ ਸਵਖਤੇ ਕਰ ਲੈਣਾ, ਟਾਈਮ ਨਾ ਕਰ ਲੈਂਦੀਆਂ, ਧਾਰਾਂ ਕੱਢ ਲੈਂਦੀਆਂ।
ਟਾਈਮ ਨਾ ਕਰ ਲੈਂਦੀਆਂ।
ਪਤਾ ਹੀ ਨਹੀਂ ਮੈਂ ਨਹੀਂ ਲੱਗਦਾ ਰਿਹਾ ਵੀ ਕਿਸੇ ਨੇ ਧਾਰ ਕੱਢੀ ਆ ਤੇ ਕਿਸੇ ਨੇ ਰੋਟੀਆਂ ਪਕਾਈਆਂ, ਕਿਹੜਾ ਨਹੀਂ ਕੀਤਾ।
ਕਿੰਨੇ ਕਿਹੜਾ ਕੰਮ ਕੀਤਾ ਤੇ ਕਿਹੜਾ ਨਹੀਂ। ਹੈਂ ਮਾਮਾ ਜੀ ਉਹਨਾਂ ਲਾਗੇ ਵੀ ਕਈ ਜਣੇ ਸਰ ਦਿਹਾੜੀ ਆਣ ਕੇ ਬਹਿ ਰਹਿੰਦੇ, ਇੱਕ ਆ ਗਿਆ ਤੇ ਇੱਕ ਚਲ ਗਿਆ, ਮੁੱਕਦੀ ਸਾਰੀ ਦਿਹਾੜੀ।
ਬਹਿ ਰਹਿੰਦੇ ਚੱਲ ਗਿਆ, ਕਿਤੇ ਚਾਹ ਹੀ ਨਹੀਂ ਉਹਨਾਂ ਦੇ ਘਰ ਦਵਿੰਦਰ ਮੁੱਕਦੀ ਸਾਰੀ ਦਿਹਾੜੀ।
ਤੇ ਇੱਥੇ ਹੁਣ ਮੇਰੀ ਗੱਲ ਸੁਣ, ਜੇ ਗੋਪੀ ਇਦਾਂ ਦੀ ਆ ਤੇ ਜੋਧੇ ਦੀ ਗੱਲ ਸੁਣ ਲਾ, ਤੂੰ ਹੀ ਫਿਰ ਆਖ ਵੀ ਆ ਜਾਓ ਇੱਥੇ ਘੜੀ ਬਈਏ, ਜਾਂ ਆ ਜਾ ਗੋਪੀ ਭੈਣ ਲਾ ਭਾਬੀ ਲਾਗੇ ਬਈਏ, ਭਾ ਲਾਗੇ ਬਈਏ। ਨਾ ਸਾਡੇ ਘਰ ਤੇ ਇਹੋ ਜਿਹਾ ਅਸੂਲ ਹੀ ਹੈ ਨਹੀਂ ਕੋਈ ਤੇ।
ਨਾ ਸਾਡੇ ਘਰ ਤੇ ਇਹੋ ਜਿਹਾ ਹੈ ਹੀ ਨਹੀਂ ਨਾ ਮੈਂ ਵਾਂ ਤੇ ਤੂੰ ਭਾਵੇਂ ਆਣ ਕੇ ਮੇਰੇ ਲਾਗੇ ਬਹਿ ਜਾਂਦੀ ਆ, ਤੇ ਉਹ ਤਾਂ ਕਿਤੇ ਆਉਂਦੀ ਨਹੀਂ ਮੇਰੇ ਲਾਗੇ, ਨਹੀਂ ਬਹਿੰਦੀ, ਕਿਤੇ ਦੁੱਖ ਦੀ ਨਹੀਂ, ਕਿਤੇ ਸੁੱਖ ਦੀ ਨਹੀਂ, ਸੁਣਦੀ ਨਾ ਹੋਵੇ ਕਿਤੇ।
ਆਹੋ ਹੁਣ ਤੈਨੂੰ ਪੁੱਛੀ ਰਾਜੀ ਬਾਜੀ ਉਹਨੇ ਕਿ ਨਹੀਂ ਹਲੇ?
ਆਈ ਸੀਗੀ, ਅਹ ਚਾਹ ਪੀਣੀ ਆ ਮੰਮੀ? ਮੈਂ ਕਿਹਾ ਵੇਖ ਲਾ ਆਪਣੀ ਮਰਜ਼ੀ।
ਆਹ ਚਾਹ ਤੇ ਧਰੀ ਸੀ ਉਹਨੇ।
ਆਹੋ ਮੈਂ ਕਿਹਾ ਮਰਜ਼ੀ ਵੇਖ ਲਾ, ਤੇ ਬਸ ਇੰਨੀ ਗੱਲ ਆਖ ਕੇ ਚਲ ਗਈ ਆ।
ਆਹੋ
ਕੋਈ ਰਾਜੀ ਨਹੀਂ, ਕੋਈ ਬਾਜੀ ਨਹੀਂ, ਕੋਈ ਕੁਛ ਨਹੀਂ।
ਨਹੀਂ ਚਾਹ ਤੇ ਧਰੀ ਸੀ ਉਹਨੇ, ਚਾਹ ਤੇ ਧਰੀ ਸੀ।
ਅੱਛਾ ਆਹੋ ਉਹ ਨਹੀਂ ਕਿਤੇ।
ਚੱਲ ਕੋਈ ਗੱਲ ਨਹੀਂ, ਇਹਦਾ ਇਹਦਾ ਸੁਭਾਅ ਹੀ ਇਦਾਂ ਦਾ। ਮੈਂ ਤਾਂ ਹੁਣ ਆਪਣੇ ਮਨ 'ਚ ਇਹੋ ਸੋਚਿਆ ਵਾ ਵੀ ਸਿਰ ਖਪਾਉਣ ਦਾ ਨਾ ਕੋਈ ਫਾਇਦਾ ਨਹੀਂ ਹੈਗਾ ਬੀਬੀ।
ਮੈਂ ਤੇ ਤੈਨੂੰ ਆਪ ਆਨੀ ਆ ਧੀਏ, ਤੂੰ ਸਿਆਣੀ ਆ, ਤੂੰ ਸਿਆਣੀ ਬਣ, ਉਹਨੂੰ ਕਰਦੀ ਰਹਿਣ ਦੇ ਜੋ ਕਰਦੀ ਆ।
ਮੈਂ ਫਿਰ ਧਾਰਾਂ ਕੱਢ ਲਿਆਵਾਂ, ਤੂੰ ਪੀ ਲੈ ਚਾਹ ਚੰਗਾ।
ਚੰਗਾ ਚੰਗਾ ਕੱਢ ਲਿਆ ਧਾਰ, ਹਨੇਰਾ ਹੋ ਗਿਆ ਵਾ ਤੇ
ਆਹੋ ਹਨੇਰਾ ਹੋ ਗਿਆ ਵਾ। ਚੱਲ ਕੋਈ ਗੱਲ ਨਹੀਂ, ਅੱਗੇ ਵੀ ਇਸ ਵੇਲੇ ਇਦਾਂ ਹੀ ਮੈਨੂੰ ਤੇ ਸਰ ਦਿਹਾੜੀ ਇਦਾਂ ਹੀ ਸਿਰ ਖੁਰਕਣ ਹੁੰਦਾ ਤੇ ਇਸ ਵੇਲੇ ਜਾ ਕੇ ਕੱਢ ਕੇ ਲਿਆਉਣੀ ਆ।
ਚੱਲ ਜਾ ਧਾਰ ਕੱਢ ਕੇ ਤੇ ਰੋਟੀ ਪਾਣੀ ਉਹਨੇ ਕੀ ਕਰੂਗੀ ਆਪੇ।